ਜੀਵਨ ਦੇ ਵਿੱਚ ਰੁਪਈਆ ਪੈਸਾ ਸਾਨੂੰ ਦੁਨਿਆਵੀ ਤੌਰ 'ਤੇ ਅਮੀਰ ਕਰਦਾ ਹੈ, ਪਰ ਕਲਾ ਸਾਡੀ ਆਤਮਾ ਨੂੰ ਅਮੀਰ ਅਮੀਰੀ ਬਖਸ਼ਦੀ ਹੈ, ਅਮੀਰ ਕਰਦੀ ਹੈ। ਸਭ ਤੋਂ ਪਹਿਲਾਂ ਸਾਰਿਆਂ ਨੂੰ ਜੀ ਆਇਆਂ ਨੂੰ। ਅੱਜ ਮੋਹਨ ਗਿੱਲ ਇੱਕ ਵਾਰ ਫੇਰ ਕਲਾ ਦੇ ਅੰਗ ਸੰਗ ਦੇ ਵਿਹੜੇ ਦੇ ਵਿੱਚ ਹਾਜ਼ਰ ਹੈ ਤੁਹਾਡੇ ਸਾਰਿਆਂ ਦੇ ਸਾਹਮਣੇ। ਜਿਵੇਂ ਆਪਾਂ ਜਾਣਦੇ ਹਾਂ ਕਿ ਹਰ ਵਾਰੀ ਇੱਕ ਬਹੁਤ ਹੀ ਖੂਬਸੂਰਤ ਰੂਹ, ਕਲਾਮਈ ਰੂਹ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਉਸੇ ਲੜੀ ਦੇ ਵਿੱਚ ਅੱਜ ਸਾਡੇ ਕੋਲ ਗੁਰਨੈਬ ਸਾਜਨ ਦਿਉਣ ਜੀ ਪਿੰਡ ਤੋਂ ਉਹ ਪਹੁੰਚੇ ਹੋਏ ਨੇ। ਉਹ ਜਿੱਥੇ ਇੱਕ ਲੇਖਕ ਨੇ, ਉਹਦੇ ਨਾਲ ਨਾਲ ਪੱਤਰਕਾਰ ਵੀ ਨੇ, ਫਿਲਮ ਮੇਕਰ ਵੀ ਨੇ, ਬਹੁਤ ਸਾਰਾ ਉਹ ਹੋਰ ਕੁਛ ਉਹ ਆਪਾਂ ਇਹਨਾਂ ਦੇ ਕੋਲੋਂ ਜਾਣਾਂਗੇ, ਗੱਲਾਂ ਬਾਤਾਂ ਕਰਦੇ। ਗੁਰਨੈਬ ਜੀ, ਕਲਾ ਦੇ ਅੰਗ ਸੰਗ ਵਿੱਚ ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਤੁਹਾਡਾ ਜੀ ਚੈਨਲ ਪੰਜਾਬੀ ਤੇ ਗਿੱਲ ਸਾਹਿਬ, ਜਿਹੜਾ ਤੁਸੀਂ ਇੰਨਾ ਮਾਣ ਦਿੱਤਾ ਮੈਨੂੰ ਇੱਕ ਨਿਮਾਣੇ ਜਿਹੇ ਨੂੰ, ਅਤੇ ਜਿਹੜੇ ਦੇਸਾਂ ਵਿਦੇਸਾਂ 'ਚ ਵੱਸਦੇ ਜਿਹੜੇ ਸਾਡੇ ਸਰੋਤੇ ਸਾਨੂੰ ਦੇਖ ਰਹੇ ਆ, ਸਾਰਿਆਂ ਨੂੰ ਮੇਰਾ ਸਤਿ ਸ਼੍ਰੀ ਅਕਾਲ, ਸ਼ੁਕਰੀਆ ਜੀ।
ਗੁਰਨੈਬ ਜੀ, ਆਮ ਤੌਰ 'ਤੇ ਪਹਿਲਿਆਂ ਸਮਿਆਂ ਦੇ ਵਿੱਚ ਤੁਹਾਡਾ ਜਿਹੜਾ ਪਿੰਡ ਆ ਦਿਉਣ, ਉਸ ਇਲਾਕੇ ਨੂੰ ਟਿੱਬੇ ਉਸ ਲੱਗਦੇ ਸੀ, ਇੱਕ ਇੱਕ ਪੂਰਾ ਪੇਂਡੂ, ਮਤਲਬ ਸ਼ਹਿਰਾਂ ਤੋਂ ਹਟ ਕੇ ਸ਼ਹਿਰ ਦੀ ਜੋ ਸੱਭਿਅਤਾ ਤੋਂ ਪਾਸੇ ਨਰੋਲ ਪੇਂਡੂ ਪਿੰਡ, ਅਤੇ ਉਹਦੇ ਵਿੱਚ ਅੱਜ ਕੱਲ੍ਹ ਬੜੀਆਂ ਕਲਾਵਾਂ ਉਪਜ ਰਹੀਆਂ ਨੇ।
ਜੀ, ਹਾਂਜੀ
ਤੁਹਾਡੇ ਪਿੰਡ ਦੇ ਵਿੱਚ ਜਿੱਥੇ ਸਾਹਿਤਕਾਰ, ਗੀਤਕਾਰ ਪੈਦਾ ਹੋ ਰਹੇ ਨੇ, ਤੁਹਾਡੇ ਵਰਗੇ ਫਿਲਮਸਾਜ਼ ਵੀ, ਪੋਲੀਟੀਸ਼ੀਅਨ ਬੜੇ ਤਗੜੇ ਪੈਦਾ ਹੋਏ ਨੇ ਉੱਥੋਂ।
ਹਾਂਜੀ।
ਅਤੇ ਇਹ ਇਹ ਤੁਹਾਡੇ ਪਿੰਡ ਦੇ ਵਿੱਚ ਕੀ ਇਹ ਮਿੱਟੀ ਨੂੰ ਵਰਦਾਨ ਆ, ਜਾਂ ਤੁਸੀਂ ਆਪ ਖੁਦ ਤੁਹਾਡੇ ਜੀਵਨ ਬਾਰੇ ਜਾਣਨਾ ਚਾਹੀਏ ਤਾਂ ਤੁਸੀਂ ਗੁਰਨੈਬ ਸਿੰਘ ਇੱਕ ਐਸੇ ਪਿੰਡ ਦੇ ਵਿੱਚ ਰਹਿੰਦੇ ਹੋਏ ਕਿਵੇਂ ਆ ਸਾਰੀ ਕਲਾਵਾਂ ਦੇ ਨਾਲ ਜੁੜ ਗਏ?
ਵੈਸੇ ਸਾਡਾ ਜਿਹੜਾ ਬਠਿੰਡਾ ਨਾ ਜੀ ਗਿੱਲ ਸਾਹਿਬ, ਇਹਨੂੰ ਬਠਿੰਡੇ ਨੂੰ ਪਛੜਿਆ ਇਲਾਕਾ ਕਿਹਾ ਜਾਂਦਾ ਸੀ ਵੀ ਟਿੱਬਿਆਂ ਦਾ ਇਲਾਕਾ ਇਹ ਮਾਲਵੇ 'ਚੋਂ।
ਹਾਂ, ਹਾਂਜੀ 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 ਹਾਂ
ਅਤੇ ਹੁਣ ਤੁਸੀਂ ਦੇਖੋ ਵੀ ਇੱਕ ਜਿਹੜਾ ਇੰਨਾ ਮੰਨ ਲਓ ਤਰੱਕੀ ਕੀਤੀ ਹੈ ਬਠਿੰਡੇ ਨੇ ਸਾਰੇ ਨੇ, ਵੀ ਉਹ ਇੱਕ ਹੱਬ ਬਣ ਗਿਆ, ਸਿੱਖਿਆ ਵਿੱਦਿਆ ਕਾ ਹੱਬ ਹੱਬ ਬਣ ਗਿਆ, ਹਰ ਖੇਤਰ 'ਚੋਂ ਮੋਹਰੀ ਆ ਜੇ, ਭਾਵੇਂ ਸਾਹਿਤਕਾਰਾਂ ਦਾ ਬਣ ਗਿਆ ਜੀ, ਹੈ ਨਾ।
ਹਾਂ ਸਾਹਿਤਕਾਰਾਂ ਦਾ ਹੱਬ ਬਣ ਗਿਆ। ਹੂੰ ਹੂੰ
ਹਰ ਹੁਣ ਜਿਹੜੀ ਮੇਰੇ ਪਿੰਡ ਦੀ ਗੱਲ ਆ ਜੀ, ਅਸੀਂ ਜਦੋਂ ਛੋਟੇ ਜਿਹੇ ਹੁੰਦੇ ਸੀ ਨਾ, ਅਤੇ ਸਾਡੇ ਚਾਚਾ ਜੀ ਜਗਰੂਪ ਸਿੰਘ ਬਰਾੜ ਜਦੋਂ ਖੇਡਦੇ ਸੀ ਨਾ, ਗੇਮ ਹੁੰਦੀ ਸੀ ਨਾ ਬਾਸਕਟਬਾਲ, ਅਤੇ ਮੈਨੂੰ ਲੱਗਦੀ ਮੈਂ ਤਾਂ ਦੂ ਤੀਜੀ ਚੌਥੀ 'ਚ ਹੀ ਹੁੰਦਾ ਹੋਊਗਾ ਉਦੋਂ, ਅਤੇ ਜਦੋਂ ਖੇਡਦੇ ਨਾ ਇਹ, ਇਹਨਾਂ ਦਾ ਕੱਦ ਬਹੁਤ ਜ਼ਿਆਦਾ ਜੀ, ਅਤੇ ਉਦੋਂ ਖੜ੍ਹੇ ਖੜ੍ਹੇ ਐਂ ਬਾਲ 'ਤੇ ਐਂ ਚੱਕ ਕੇ ਰਿੰਗ 'ਤੇ ਵੜ ਦੇਣੀ, ਬੜਾ ਅਸੀਂ ਇੰਜੋਏ ਕਰਦੇ ਹੈ ਨਾ ਦੇਖਦੇ।
ਹਾਂਜੀ ਹਾਂਜੀ, ਬਾਸਕਟਬਾਲ ਖੇਡਦੇ ਸੀ। ਹਾਂ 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 ਹੂੰ
ਇਹ ਤੋਂ ਬਾਅਦ ਇਹਨਾਂ ਨੇ ਜਿਹੜੀ ਸ਼ੁਰੂਆਤ ਕੀਤੀ ਆ ਜੀ ਸਾਡੇ ਜੇ ਇਸ ਕੈਨੇਡਾ ਦੀ ਧਰਤੀ 'ਤੇ, ਅਤੇ ਜਸਵੰਤ ਸਿੰਘ ਬਰਾੜ ਜੀ ਨੇ ਕੀਤੀ ਹੈ, ਸਾਡੇ ਚਾਚਾ ਜੀ ਨੇ, ਇਹਨਾਂ ਦੇ ਵੱਡੇ ਭਾਈ ਸੀ ਜਗਰੂਪ ਸਿੰਘ ਜੀ ਦੇ।
ਹੂੰ ਹਾਂ, ਉਹਨਾਂ ਦੇ ਵੱਡੇ ਭਰਾ ਉਹਨਾਂ ਦੇ।
ਹਾਂਜੀ, ਉਹਨਾਂ ਨੇ ਜਦੋਂ ਅਸੀਂ ਜਦੋਂ ਇਹ ਨਿੱਕੇ ਨਿੱਕੇ ਅਸੀਂ ਦੇਖੀ ਜਾਂਦੇ, ਸਾਡੇ ਇਹਨਾਂ ਦੇ ਘਰ ਦੇ ਸਾਹਮਣੇ ਖੂਹ ਹੁੰਦਾ ਸੀ, ਦਰਵਾਜ਼ਾ, ਹੁਣ ਤਾਂ ਚਲੋ ਆ ਸਮਿਆਂ 'ਤੇ ਕੋਈ ਨਹੀਂ ਰਹੇ ਦਰਵਾਜ਼ੇ, ਪਰ ਬਹੁਤ ਦਰਵਾਜ਼ਾ ਸੀ ਗੁਲਾਬੀ, ਪੁਰਾਣੇ ਦਰਵਾਜ਼ੇ ਪੁਰਾਤਨ ਜਿਹੜੇ ਹੁੰਦੇ ਤੇ ਸਾਡੇ ਜਿਹੜੇ ਬਾਬਾ ਜੀ ਹੁੰਦੇ ਸੀ ਕਾਕਾ ਸਿੰਘ ਬਰਾੜ ਜੀ, ਇਹਨਾਂ ਦੇ ਫਾਦਰ ਸਾਹਿਬ, ਤੇ ਉਹ ਐ ਉੱਥੇ ਬੈਠੇ ਰਹਿੰਦੇ ਸੀ ਮੂਹਰੇ ਤੇ ਕੁਰਸੀ।
ਹਾਂ ਹੂੰ ਹਾਂ ਹਾਂ, ਉਹ ਪਿੰਡਾਂ ਦੇ ਵਿੱਚ ਆਮ ਪੱਕੇ।
ਤੁਸੀਂ ਇੱਕ ਫੋਟੋ ਦੇਖੀ ਹੋਣੀ ਜਰਨੈਲ ਸਿੰਘ ਜੀ ਦੀ,
ਉਹਨਾਂ ਦੀ, ਉਹ ਜਰਨੈਲ ਸਿੰਘ ਆਰਟਿਸਟ, ਉਹਨਾਂ ਨੇ ਬੜੀ ਨਾ ਹਾਂ ਮੂਹਰੇ ਤੇ ਬੈਠੇ, ਖੁੰਡਾ ਫੜਿਆ ਹੋਇਆ, ਔਰ ਉਹ ਤਸਵੀਰ ਬੋਲਦੀ ਆ।
ਬਿਲਕੁਲ ਉਹ ਹੂਬਹੂ ਜਮਾ ਬਣਾਈ ਹੈ ਜੀ ਉਹਨਾਂ ਨੇ, ਬਹੁਤ ਵਧੀਆ ਬਣਾਈ ਹੈ। ਹਾਂਜੀ ਬਿਲਕੁਲ ਜੀ,
ਤੇ ਉਹ ਜਦੋਂ ਉਹਨਾਂ ਨੇ ਜਰਨੈਲ ਸਿੰਘ ਉਹਨਾਂ ਨੇ ਉਹ ਪੇਂਟ ਕੀਤੀ ਨਾ ਤਸਵੀਰ, ਉਹਦੇ ਵਿੱਚ ਕੁਛ ਉਹਨਾਂ ਨੇ ਆਪਣੇ ਵੱਲੋਂ ਐਡ ਕੀਤਾ, ਤਾਂ ਇਹ ਪਰਿਵਾਰ ਉਹਨਾਂ ਨੂੰ ਕਹਿ ਰਿਹਾ ਸੀ ਵੀ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਸੱਚੀ ਮੁੱਚੀ ਉਹਨਾਂ ਦੇ ਵਿੱਚ ਜਿਹੜੀਆਂ ਤੁਸੀਂ ਐਡ ਕਰੀ ਸੱਚੀ ਮੁੱਚੀ ਉਹਨਾਂ ਦੇ ਵਿੱਚ
ਹਾਂਜੀ ਜੀ। ਹਾਂ ਬ- ਸੀਗਾ ਜੀ ਉਹ ਉਹ ਜਿਹੜੇ ਸਾਹਮਣੇ ਦਿਖਾਏ ਆ ਨੇ ਪਿਛਲੇ ਪਾਸੇ, ਉਵੇਂ ਹੀ ਸੀਗਾ ਜੀ।
ਉਹ ਵੀ ਉਸ ਤਰ੍ਹਾਂ।
ਤੇ ਗਿੱਲ ਸਾਹਿਬ ਫਿਰ ਇੱਥੋਂ ਜਦੋਂ ਦੇਖੀਏ ਜੀ ਅਸੀਂ ਇਹ ਜਦੋਂ ਇੱਥੋਂ ਆ ਗਏ, ਜਗਰੂਪ ਸਿੰਘ ਬਰਾੜ ਜੀ ਆ ਗਏ ਹਨਾ, ਉਹ ਤੋਂ ਬਾਅਦ ਆ ਗਏ ਕਈ ਸਾਲਾਂ ਬਾਅਦ, ਤੇ ਇਹ ਤੋਂ ਬਾਅਦ ਤੁਸੀਂ ਦੇਖੋ ਜੀ ਗੀਤਕਾਰੀ ਦੇ ਖੇਤਰ 'ਚ ਅਲਬੇਲ ਬਰਾੜ ਜੀ ਨੇ, ਸਾਡੇ ਚਾਚਾ ਜੀ ਨੇ, ਉਹ ਵੀ ਸਤਿਕਾਰਯੋਗ ਹੈ।
ਹੂੰ ਹੂੰ ਅਲਵੇਲ ਬਰਾੜ, ਬਿਲਕੁਲ। ਤੁਹਾਡੀ ਐਸੇ ਸੀਟ ਤੇ ਬੈਠ ਕੇ ਮੈਂ ਉਹਨਾਂ ਨਾਲ ਗੱਲਬਾਤ ਕਰੀ ਹੋਈ ਆ।
ਜੀ ਜੀ ਜੀ। ਉਹਨਾਂ ਨੇ ਵੇਖੋ ਕਿੱਡੇ ਮਿਆਰੀ ਗੀਤ ਲਿਖੇ, ਕਿੰਨੇ ਸਮਾਜਿਕ ਹੈ ਹੋਇਆ ਕਿ ਜੇ ਧੀ ਜਾਂਬੀ ਕੁੱਖ ਤਾਂ ਸੁਲੱਖਣੀ ਹੋਈ, ਕਿੱਡਾ ਅਮਰ ਗੀਤ ਆ ਜੀ ਹਨਾ, ਧੀਆਂ ਦੇ ਇੱਕ- ਇੱਕ ਸਤਿਕਾਰ 'ਚ ਹਰ ਹਰਾ ਮਾਰਦਾ।
ਬਹੁਤ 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 ਸੋਹਣਾ।
ਇਹ ਤੋਂ ਬਾਅਦ ਜੀ ਜਗਰੂਪ ਸਿੰਘ ਜੀ ਨੇ ਵੇਖੋ ਚ- ਛੇਵੀਂ ਵਾਰ ਹੈ ਇੱਥੇ ਅ, ਜਿਹੜੇ ਫਲੀਟਵੁੱਡ 'ਚ ਏਰੀਏ 'ਚ ਸਰੀ 'ਚ ਜਾ ਕੇ ਇਹਨਾਂ ਨੇ ਉਹ ਬਣੇ ਆ ਹਨਾ ਜੀ, ਫਿਰ ਹੁਣ ਮਿਨਿਸਟਰ ਆ।
ਹਾਂ, ਜ ਅੱਜ ਕੱਲ੍ਹ ਬੀਸੀ ਦੇ ਵਿੱਚ ਮਿਨਿਸਟਰ ਨੇ ਉਹ।
ਹਾਂ ਮਿਨਿਸਟਰ ਆ ਜੀ। ਤੇ ਇਹਦੇ 'ਚ ਕੀ ਆ ਜੀ, ਸਾਡੇ ਨਾ ਇੱਕ ਹੁਣ ਮੰਨ ਲਓ ਇਹ ਤੋਂ ਬਾਅਦ ਜਿਹੜਾ ਜੋ ਇੱਕ ਕਾਲਾ ਸਿੰਘ ਮਟਿਆਰ ਆ ਜੀ ਸਾਡੇ, ਉਹ ਨਾਵਲਕਾਰ ਆ, ਜਿਨ੍ਹਾਂ ਨੇ ਮੈਨੂੰ ਮੰਨ ਲਓ ਅ, ਹੱਲਾਸ਼ੇਰੀ ਦਿੱਤੀ ਵੀ ਨਹੀਂ ਤੂੰ ਯਾਰ ਲਿਖ ਸਕਦਾ, ਪੱਤਰਕਾਰੀ ਦੇ ਨਾਲ ਨਾਲ ਤੂੰ ਲਿਖਿਆ ਵੀ ਕਰ।
ਹਾਂਜੀ ਹਾਂਜੀ ਠੀਕ। ਹਾਂ ਹੂੰ।
ਤੇ ਆਹ ਕਿਤਾਬ ਲਿਖਣ 'ਚ ਵੀ ਮੈਨੂੰ ਸਹਿਯੋਗ ਦਿੱਤਾ ਸੀ। ਮੈਨੂੰ ਮੈਨੂੰ ਇਹ ਸੀ ਵੀ ਮੈਂ ਕਿਤਾਬ ਕਿੱਥੋਂ ਲਿਖ ਲੂੰ, ਮੈਂ ਕਿਹੜਾ ਕੋਈ ਲਿਖਣ ਜਾਣਦਾ।
ਤੁਸੀਂ, ਮੈਂ ਥੋੜ੍ਹਾ ਜਿਹਾ ਪਿੱਛੇ ਜਾਂਦਾ, ਜਦੋਂ ਤੁਸੀਂ ਛੋਟੇ ਸੀ ਅਤੇ ਤੁਸੀਂ ਦੱਸਿਆ ਕਿ ਤੁਸੀਂ ਰੌਲ ਵੀ ਲਾਉਂਦੇ ਸੀ ਅਤੇ ਕਵੀਸ਼ਰੀ ਵੀ ਕਰਦੇ ਸੀਗੇ, ਉਹ ਉਹ ਕਿਸ ਚੀਜ਼ ਕਿਹ ਤੋਂ ਪ੍ਰਭਾਵਿਤ ਹੋਏ ਉਹਦੇ ਲਈ?
ਹਾਂਜੀ। ਅਸਲ ਵਿੱਚ ਨਾ ਜੀ ਮੇਰੇ ਦਾਦਾ ਜੀ ਹਰੀ ਸਿੰਘ ਪੰਜੂ ਮੇਰੇ ਦਾਦਾ ਜੀ ਸੀਗੇ ਜੀ, ਉਹ ਧਾਰਮਿਕ ਬਿਰਤੀ ਦੇ ਸੀਗੇ ਵੀ ਸਵੇਰੇ ਉੱਠ ਕੇ ਜਦੋਂ ਅਸੀਂ ਦੇਖਦੇ ਵੀ ਉਹ ਪਾਠ ਪੂਜਾ ਕਰਕੇ ਆਪਦਾ, ਤੇ ਇਹ ਤੋਂ ਬਾਅਦ ਉਹਨਾਂ ਦਾ ਧਿਆਨ ਇੱਧਰਲੇ ਪਾਸੇ ਸੀਗਾ।
ਹੂੰ ਹੂੰ
ਅਸੀਂ ਸਾਨੂੰ ਮੰਨ ਲਓ ਇਹ ਕਹਿਣਾ ਗੁਰੂ ਘਰ ਜਾਇਆ ਕਰੋ, ਅਸੀਂ ਬੱਚੇ ਹੁੰਦੇ ਸੀਗੇ ਜੀ, ਤੇ ਬੱਚਾ ਇੱਕ ਨਿਤਨੇਮ ਕਰੀ ਜਾਂਦਾ ਅੱਜ, ਤੇ ਮੈਨੂੰ ਹੋਊਗਾ ਵੀ ਮੈਂ ਕੱਲ੍ਹ ਨੂੰ ਸਪੀਕਰ 'ਚ ਨਿਤਨੇਮ ਕਰਾਂ।
ਹੂੰ
ਉਦੋਂ ਛੋਟੇ ਛੋਟੇ ਬੱਚੇ ਨੇ ਜੀ, ਇਹ ਉੱਨੀ ਸੌ ਬਿਆਸੀ ਦੀ ਗੱਲ ਕਰਦਾ ਜੀ ਮੈਂ ਇਹ, ਉਦੋਂ ਜਾਣ ਅਸੀਂ ਜਾਣ ਲੱਗ ਗਏ ਸੱਤਵੀਂ 'ਚ ਪੜ੍ਹਦੇ।
ਹੂੰ ਹਾਂ ਹਾਂ ਹਾਂ
ਇਹ ਤੋਂ ਬਾਅਦ ਇਹ ਹੋ ਗਿਆ ਵੀ ਅ, ਪੜ੍ਹਦੇ ਪਾਠ ਕਰਦੇ ਕਰਦੇ, ਅ, ਨਿਤਨੇਮ ਕਰਦੇ ਕਰਦੇ, ਅ, ਸਹਿਜ ਪਾਠ ਕਰਨ ਲੱਗ ਗਏ ਜੀ ਗੁਰੂ ਗ੍ਰੰਥ ਸਾਹਿਬ ਦਾ।
ਹੂੰ
ਪਤਾ ਨਹੀਂ ਜੀ ਬਾਬੇ ਨੇ ਕਿਰਪਾ ਕੀਤੀ ਤੇ ਸਾਡੇ ਬਜ਼ੁਰਗਾਂ ਦੀ ਸਾਨੂੰ ਚਲੋ ਅਸ਼ੀਰਵਾਦ ਸੀਗਾ, ਤੇ ਉੱਥੋਂ ਫਿਰ ਅਖੰਡ ਪਾਠ ਸਾਹਿਬ ਕਰਨ ਲੱਗ ਗਏ ਜੀ।
ਹੂੰ ਹੂੰ ਹੂੰ
ਮੈਂ ਨਾ ਜੀ ਰੌਲ ਮੇਰੀ ਹੁੰਦੀ ਸੀ ਤਿੰਨ ਤਿੰਨ ਚਾਰ ਚਾਰ ਘੰਟੇ ਵੀ ਲਾ ਦਿੰਦਾ ਸੀ ਮੈਂ, ਪਰ ਮੈਂ ਸਪੀਕਰ 'ਚ ਪੜ੍ਹਦਾ ਸੀ।
ਹੂੰ ਅੱਛਾ।
ਮੇਰੀ ਸ਼ਰਤ ਇਹ ਹੁੰਦੀ ਸੀ ਵੀ ਬਾਬਾ ਫਰੀਦ ਜੀ ਦੇ ਸ਼ਲੋਕ ਲਾਸਟ 'ਤੇ ਜਿਹਦੇ ਭੋਗ ਪੈਣਾ ਜੀ।
ਆਮ ਤੌਰ 'ਤੇ ਲੋਕ ਜਿਹੜੇ ਰੌਲ ਲਾਉਂਦੇ ਆ, ਉਹ ਕਹਿੰਦੇ ਵੀ ਇਹੋ ਜਿਹੇ ਟਾਈਮ 'ਤੇ ਰੌਲ ਲਾਓ ਵੀ ਅਸੀਂ ਬੋਲ ਕੇ ਵੀ ਨਾ ਪੜ੍ਹੀਏ। ਅਤੇ ਇਹਦਾ ਮਤਲਬ ਫਿਰ ਜੇ ਤੁਸੀਂ ਰੌਲ ਲਾਉਂਦੇ ਸੀ, ਤੁਹਾਡਾ ਬੜਾ ਉਚਾਰਨ ਉਚਾਰਨ ਬੜਾ ਸ਼ੁੱਧ ਹੋਊਗਾ।
ਆਵਾਜ਼ ਅ- ਉਚਾਰਨ ਤਾਂ ਹਾਂਜੀ, ਬਾਕੀ ਮੇਰੀ ਨਾ ਜੀ ਮੈਨੂੰ ਆਵਾਜ਼ ਮੇਰੀ ਵਧੀਆ ਹੁੰਦੀ ਸੀ। ਮੇਰੀ ਆਵਾਜ਼ ਬਹੁਤ ਲੋਕਾਂ ਨੂੰ ਜਦੋਂ ਪ- ਅ, ਬਾਬਾ ਫਰੀਦ ਜੀ ਦੇ ਤੇ ਕਬੀਰ ਦੇ ਸ- ਪਹਿਲਾਂ ਸ਼ਲੋਕ ਚੱਲਦੇ ਨੇ ਵੀ ਚਾਰ ਵਜੇ ਤੋਂ ਬਾਅਦ ਚੱਲਦੇ ਆ ਜੀ ਅੰਮ੍ਰਿਤ ਵੇਲੇ, ਉਦੋਂ ਲੋਕ ਸਾਰੇ ਜਿਹੜੇ ਇਸ ਪਾਸੇ ਹੁੰਦੇ ਆ ਨਾਮ ਸਿਮਰਨ ਵਾਲੇ ਬੈਠੇ ਹੀ ਹੁੰਦੇ ਆ।
ਹਾਂ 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 ਬਿਲਕੁਲ ਬਿਲਕੁਲ ਬਿਲਕੁਲ। ਹਾਂ ਹਾਂ ਬੈਠੇ ਆ।
ਫਿਰ ਮਾਰੂ ਸੋਹਲੇ ਹੁੰਦੇ ਆ ਇੱਕ ਦਿਨ ਪਹਿਲਾਂ, ਅ, ਭੋਗ ਪੈਣ ਤੋਂ ਇੱਕ ਦਿਨ ਪਹਿਲਾਂ ਅਖੰਡ ਪਾਠ ਸਾਹਿਬ ਦਾ।
ਹਾਂ ਹਾਂ
ਮੈਂ ਨਾ ਵੀ ਮੈਨੂੰ ਅਸ਼ੀਰਵਾਦ ਹੀ ਉੱਥੋਂ ਮਿਲਿਆ ਜੀ, ਮੁੱਢ ਬਾਰੇ ਹੁਣ ਵੇਖੋ ਜੀ, ਧੰਨ ਲਿਖਾਰੀ ਨਾਨਕਾ, ਬਾਬੇ ਨਾਨਕ ਤੋਂ ਵੱਡਾ ਕੋਈ ਲਿਖਾਰੀ, ਕੋਈ ਵਿਗਿਆਨੀ, ਕੋਈ ਕ੍ਰਾਂਤੀਕਾਰੀ ਨਹੀਂ ਹੋਇਆ।
ਹਾਂ ਕੋਈ ਹੂੰ
ਜਿਹੜੀ ਜਪਜੀ ਸਾਹਿਬ ਦੀ ਪਹਿਲੀ ਪੌੜੀ ਪੜ੍ਹ ਲਓ ਤੁਸੀਂ, ਉੱਥੋਂ ਹੀ ਤੁਹਾਨੂੰ ਦਾ ਨਿਚੋੜ ਮਿਲ ਜੂਗਾ ਸਾਰਾ ਕੁਛ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਮੈਂ ਜੀ ਉਹ ਜਦੋਂ ਉੱਥੋਂ ਇੱਕ ਮੈਂ ਪੜ੍ਹਨ ਦੇ ਨਾਲ ਨਾ ਜੀ, ਮੈਂ ਪੜ੍ਹਿਆ ਤਾਂ ਦਸ ਕੀ ਆ, ਪੜ੍ਹਿਆ ਤਾਂ ਮੈਂ ਘੱਟ ਆ, ਤੇ ਇੱਕ ਇੱਧਰਲੇ ਪਾਸੇ ਧਿਆਨ ਆ ਗਿਆ ਜੀ।
ਹਾਂ, ਨਹੀਂ ਇਹ ਇਹ ਹਾਂ, ਇਹ ਜਿਹੜੀ ਜਿਹੜੀ ਦੁਨਿਆਵੀ ਵਿੱਦਿਆ ਕਿੰਨੀਆਂ ਜਮਾਤਾਂ ਕਰੀਆਂ ਨਾ, ਇਹ ਤਾਂ ਇੱਕ ਵਿਅਕਤੀ ਨੂੰ ਇੱਕ ਜੌਬ ਲਈ ਤਿਆਰ ਕਰਦੇ ਆ।
ਹਾਂਜੀ ਬਿਲਕੁਲ ਜੀ।
ਪਰ ਜਿਹੜਾ ਦੁਨਿਆਵੀ ਗਿਆਨ, ਸਾਡੇ ਬਜ਼ੁਰਗ ਸਿਰਫ ਸਿਫਰ ਸਿਫਰ ਜਮਾਤ ਪੜ੍ਹੇ, ਇੱਕ ਵੀ ਜਮਾਤ ਨਹੀਂ ਪੜ੍ਹੇ ਹੁੰਦੇ ਸੀ, ਪਰ ਉਹ ਕਿੰਨੇ ਗਿਆਨਵਾਨ ਹੁੰਦੇ ਸੀ ਕਿ ਉਹਨਾਂ ਨੇ ਗਿਆਨ ਦੁਨੀਆ ਦੇ ਵਿੱਚ ਟੱਕਰਾਂ ਖਾ ਖਾ ਕੇ ਲਿਆ ਹੁੰਦਾ ਸੀ।
ਹਾਂਜੀ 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 ਜੀ ਜੀ।
ਉਹ ਸਿਆਣੇ ਮਤਲਬ ਸਿੱਖ। ਇਸੇ ਤਰ੍ਹਾਂ ਹੁਣ ਜਿਵੇਂ ਤੁਸੀਂ ਹੋ, ਤੁਸੀਂ ਗਿਆਨ ਦੁਨੀਆ ਦੇ ਵਿੱਚ ਜਿਸ ਵਿਅਕਤੀ ਨੇ ਇੰਨੀਆਂ ਰੌਲਾਂ ਲਾਈਆਂ, ਇੰਨਾ ਗੁਰੂ ਸਾਹਿਬ ਤੋਂ ਵੱਡਾ ਗਿਆਨ ਕਿੱਥੋਂ ਮਿਲ ਜੂ?
ਅਸੀਂ ਗਿੱਲ ਸਾਹਿਬ ਇੱਕ ਨਾ ਜੀ ਜਦੋਂ ਚਲੋ ਉਦੋਂ ਤਾਂ ਅਸੀਂ ਬੱਚੇ ਸੀ, ਅਤੇ ਮੇਰੀ ਮਾਤਾ ਪਿਤਾ ਨੇ, ਮੇਰੇ ਬਾਪੂ ਜੀ ਸਰਦਾਰ ਪ੍ਰੀਤਮ ਸਿੰਘ ਪੰਜੂ, ਉਹਨਾਂ ਦੀ ਡੈਥ ਹੋ ਗਈ ਸੀਗੀ ਜੀ ਕੈਂਸਰ ਕਾਰਨ ਦੋ ਹਜ਼ਾਰ ਨੌ 'ਚ।
ਹਾਂ ਹਾਂਜੀ, ਅੱਛਾ, ਹਾਂ
ਅਤੇ ਮਾਤਾ ਜੀ ਸਤਿਕਾਰਯੋਗ ਹੈ ਮੇਰੀ ਤੇਜ ਕੌਰ ਜੀ, ਉਹਨਾਂ ਦਾ ਆਸ਼ੀਰਵਾਦ ਹੁਣ ਮੇਰੇ ਸਿਰ 'ਤੇ ਹੱਥ ਹੈਗਾ।
ਹਾਂ, ਬਹੁਤ ਵਧੀਆ, ਵੈਰੀ ਨਾਈਸ।
ਅਤੇ ਉਹਨਾਂ ਨੇ ਜੀ ਨਾ ਅਸਲ ਵਿੱਚ ਕੀ ਸੀ, ਉਹ ਕਹਿੰਦੇ ਵੀ ਜਿਹੜਾ ਤੂੰ ਜਦੋਂ ਅਖੰਡ ਪਾਠ ਸਾਹਿਬ ਕਰਦਾ, ਕੋਈ ਤੁਹਾਨੂੰ ਸੇਵਾ ਫਲ ਦੇ ਦਿੰਦੇ, ਪੈਸਾ ਦੇ ਦਿੰਦੇ, ਉਹ ਘਰੇ ਨਾ ਲਿਆਇਓ, ਕਿਉਂਕਿ ਆਪਾਂ ਇਸ ਦਰ 'ਤੇ ਮੰਗਤੇ ਹਾਂ, ਤੁਸੀਂ ਉੱਥੇ ਗੋਲਕ 'ਚ ਪਾ ਦਿਓ ਅਤੇ ਜਾਂ ਕਿਸੇ ਨੂੰ ਉਹ ਕਰ ਦਿਓ ਤੁਸੀਂ।
ਹਾਂ ਹਾਂ, ਅੱਛਾ, ਹਾਂ ਹਾਂ, ਹੂੰ,
ਉੱਥੋਂ ਹੀ ਚੱਲਦੇ ਜੀ ਕਵੀਸ਼ਰੀ ਸ਼ੁਰੂ ਹੋ ਗਈ ਜੀ। ਇਹ ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਹਾਂ ਤਾਂ ਫਿਰ ਉੱਧਰਲੇ ਪਾਸੇ ਗੁਰੂਆਂ ਦੇ ਇਤਿਹਾਸ ਤੋਂ ਕਿਉਂ ਨਾ ਜਾਣੂ ਹੋਵਾਂਗੇ, ਸਿੰਘਾਂ ਸੂਰਮਿਆਂ ਦੇ, ਫਿਰ ਉਦੋਂ ਵਾਰਾਂ ਕਵੀਸ਼ਰੀ ਗਾਉਣੀ ਜੀ।
ਅੱਛਾ। ਹਾਂ, ਕਵੀਸ਼ਰੀ ਫਿਰ ਇਕੱਲੇ, ਕੋਈ ਨਾਲ ਸਾਥੀ ਵੀ ਸੀ?
ਨਹੀਂ, ਤਿੰਨ ਤਿੰਨ ਜਾਣੇ ਸੀਗੇ ਜੀ, ਮੈਂ ਮੇਨ ਤਾਂ ਮੈਂ ਹੀ ਸੀਗਾ, ਅਤੇ ਫਿਰ ਅਸੀਂ ਬਲਵਿੰਦਰ ਸਿੰਘ ਮੇਰੀ ਮਾਸੀ ਦਾ ਲੜਕਾ ਸੀਗਾ, ਉਹ ਮੇਰੇ ਦੋ ਕਲਾਸਾਂ ਮੇਥੋਂ ਮਗਰ ਸੀ।
ਅਸੀਂ ਹਾਂ ਹਾਂ, ਹਾਂਜੀ, ਹਾਂ ਹਾਂ।
ਅਤੇ ਇਹ ਤੋਂ ਬਾਅਦ ਇੱਕ ਲਖਵੀਰ ਸਿੰਘ ਸੀ ਸਾਡੇ ਪਿੰਡੋਂ ਹੀ।
ਕਿੰਨੀ ਉਮਰ ਸੀ ਉਦੋਂ ਤੁਹਾਡੀ ਜਦੋਂ ਕਵੀਸ਼ ਕਵੀਸ਼ਰੀ ਵੇਲੇ?
ਮੇਰੀ ਤਾਂ ਉਮਰ ਤੁਸੀਂ ਵੇਖ ਲਓ ਵੀ ਮੇਰੀ ਸੀਗੀ ਬਾਰਾਂ ਤੇਰਾਂ ਸੌ ਦਾ ਚੌਦਾਂ ਸਾਲ ਦੀ ਸੀਗੀ ਜੀ।
ਅੱਛਾ, ਸਕੂਲ ਛੋਟੇ ਮੁੰਡੇ।
ਹਾਂਜੀ ਹਾਂਜੀ, ਉਹ ਉਦੋਂ ਮੈਥੋਂ ਛੋਟੇ ਸੀਗੇ ਜੀ।
ਹਾਂ ਹਾਂ,
ਮੈਂ ਮੰਨ ਲਓ ਕਮੈਂਟਰੀ ਕਰਨੀ ਕਵੀਸ਼ਰੀ ਹੁੰਦੀ ਜੀ, ਮੰਨ ਲਓ ਮੇਨ ਪਹਿਲਾਂ ਇੱਕ ਜਦੋਂ ਭੂਮਿਕਾ ਬੰਨ੍ਹਣੀ ਆ ਜੀ, ਕੋਈ ਸੰਦਾਬੰਦੀ ਹੋਣੀ ਆ, ਉਹ ਉਹ ਤੋਂ ਬਿਨਾਂ ਤਾਂ ਫਿਰ ਕਵੀਸ਼ਰੀ ਕਾਹਦੀ ਹੈ ਜੀ, ਹੈ ਨਾ।
ਅੱਛਾ, ਮੂਹਰੇ ਵਿਖਿਆਨ ਵੀ ਤੁਸੀਂ ਕਰਦੇ? ਹਾਂ ਹਾਂ ਹਾਂ, ਉਹ ਬਹੁਤ ਬਹੁਤ ਜ਼ਰੂਰੀ ਹੁੰਦਾ ਉਹ। ਹਾਂ ਹਾਂ ਹਾਂ
ਅਤੇ ਉਹ ਫਿਰ ਉਹ ਮੈਂ ਬੰਨ੍ਹਣੀ ਹੁੰਦੀ, ਫਿਰ ਨਾਲ ਹੀ ਮੈਂ ਉਹਦਾ ਮੁੱਢ ਬੇਰ ਬੰਨ੍ਹਣਾ ਕਵੀਸ਼ਰੀ ਦਾ, ਕਿਉਂਕਿ ਤਾਂ ਬੱਚੇ ਸੀਗੇ ਅਜੇ, ਉਹਨਾਂ ਨੂੰ ਮੈਂ ਨਾਲ ਲੈ ਕੇ ਚੱਲਣਾ।
ਹਾਂ ਹਾਂ,
ਜੋਗਾ ਸਿੰਘ ਜੋਗੀ ਸੀਗੇ ਜੀ, ਹੁਣ ਤਾਂ ਦੁਨੀਆ 'ਤੇ ਨਹੀਂ ਰਹੇ, ਅਤੇ ਮੈਂ ਉਹਨਾਂ ਨੂੰ ਬੜਾ ਪ੍ਰਭਾਵ ਕਬੂਲਦਾ ਸੀ ਉਹਨਾਂ ਦੀ ਕਵੀਸ਼ਰੀ ਦਾ ਜੀ।
ਹਾਂਜੀ। ਇੱਕ ਤਰ੍ਹਾਂ ਨਾਲ ਗੁਰੂ ਟਾਈਪ ਸਮਝਦੇ ਹੋ ਤੁਸੀਂ ਉਹਨਾਂ ਨੂੰ?
ਹਾਂਜੀ ਹਾਂਜੀ, ਤਾਂ ਕਰਕੇ ਫਿਰ ਮੈਂ ਉੱਥੋਂ ਕਵੀਸ਼ਰੀ, ਫਿਰ ਅਸੀਂ ਗੁਰੂ ਘਰਾਂ 'ਚ ਕਵੀਸ਼ਰੀ ਕਰਨੀ ਜਾ ਕੇ, ਅਤੇ ਉਦੋਂ ਕੋਈ ਦੋ ਰੁਪਈਏ, ਕੋਈ ਤਿੰਨ ਰੁਪਈਏ ਜਾਂ ਪੰਜ ਰੁਪਈਏ ਤਾਂ ਬਾਹਲੇ ਵੱਡੇ ਸੀ ਉਹਨਾਂ ਟਾਈਮਾਂ 'ਤੇ, ਜੇ ਕੋਈ ਦੇ ਦਿੰਦਾ ਸੀ ਕਾਪੀ 'ਤੇ ਲਿਖ ਲੈਂਦੇ।
ਹਾਂ ਹਾਂ
ਅੱਜ ਵੀ ਮੇਰੇ ਕੋਲ ਕਾਪੀਆਂ ਪਈਆਂ, ਦੋ ਸੌ ਰੁਪਈਏ ਬਣ ਗਿਆ ਜੀ।
ਹਾਂ
ਉਹ ਫਿਰ ਮੈਂ ਉਹਨਾਂ 'ਚ ਵੰਡ ਦਿੰਦਾ ਵੀ ਤੁਸੀਂ ਕਿਤਾਬਾਂ ਲੈ ਆਓ, ਤੁਸੀਂ ਆਪਦੀ ਸਕੂਲ ਦੀ ਕੋਈ ਵਰਦੀ ਲਿਆਓ, ਮੇਰੇ ਉਸ ਹਿਸਾਬ ਨਾਲ ਅਸੀਂ ਮੰਨ ਲਓ ਉਸ ਤਰੀਕੇ ਨਾਲ ਉਹ ਕਰ ਲੈਂਦੇ।
ਹਾਂ ਹਾਂ, ਬਹੁਤ ਬਹੁਤ ਵਧੀਆ।
ਉੱਥੋਂ ਫਿਰ ਉਦੋਂ ਰਿਕਾਰਡਿੰਗਾਂ ਤਾਂ ਹੁੰਦੀਆਂ ਨਹੀਂ ਸੀ, ਫਿਰ ਅਸੀਂ ਕੋਈ ਸੋਨੋਟੋਨ ਦੀ ਟੇਪ ਜੀ ਹੁੰਦੀ ਕੋਈ ਆਪਦੀਆਂ, ਮੇਰੇ ਕੋਲ ਰੀਲਾਂ ਪਈਆਂ ਹੁਣ ਵੀ, ਜਿਹੜੀ ਕੋਈ ਕਵੀਸ਼ਰੀ ਹੁੰਦੀ ਸੀ ਅਸੀਂ ਰਿਕਾਰਡ ਕਰ ਲੈਂਦੇ।
ਹਾਂ ਹਾਂ।
ਅਤੇ ਇਹ ਤੋਂ ਬਾਅਦ ਫਿਰ ਮੈਂ ਉੱਨੀ 'ਚ ਆ ਕੇ ਇੱਕ ਰਿਕਾਰਡ ਕੀਤੀ ਹੈ ਜੀ, ਹੁਣ ਮੇਰੀ ਚਿੱਟੇ ਨੇ ਗੱਭਰੂ ਮਾਰੇ, ਉਹ ਮੇਰੀ ਹੈਗੀ ਵੀਡੀਓ ਬਣੀ ਜੀ।
ਜਿਹੜੀ ਕਵੀਸ਼ਰੀ ਤੁਸੀਂ ਗਾਉਂਦੇ ਸੀਗੇ, ਉਹ ਕਿਸੇ ਦੀ ਹੋਰ ਦੀ ਲਿਖੀ ਕਵੀਸ਼ਰੀ ਗਾਉਂਦੇ ਸੀ ਜਾਂ ਕੋਈ ਆਪ ਵੀ ਲਿਖਦੇ ਸੀ?
ਨਹੀਂ, ਇਹ ਤੋਂ ਬਾਅਦ ਤਾਂ ਮੈਂ ਆਪ ਲਿਖਣ ਲੱਗ, ਜਿਵੇਂ ਜੋਗਾ ਸਿੰਘ ਜੋਗੀ ਦੀ, ਹਾਂ ਉਹ ਤਾਂ ਪਹਿਲਾਂ ਉਹਨਾਂ ਦੀਆਂ ਗੱਲ, ਫਿਰ ਉਹਨਾਂ ਨੂੰ ਦੇਖ ਕੇ ਅਸੀਂ ਤੁਕਬੰਦੀ ਮੈਂ ਵੀ ਕਰਨ ਲੱਗ ਗਿਆ, ਮੈਂ ਲਿਖ ਲਈ।
ਹਾਂ ਹਾਂ, ਪਹਿਲਾਂ ਉਹਨਾਂ ਦੇ ਤੁਸੀਂ ਗਾਉਂਦੇ ਰਹੇ ਹੋ। ਹੂੰ ਹੂੰ ਹੂੰ।
ਹੁਣ ਮੇਰਾ ਜਿਹੜਾ ਕਵੀਸ਼ਰੀ ਰਿਕਾਰਡ ਹੋਈ ਆ, ਉਹ ਮੇਰੀ ਆ ਵੀ ਚਿੱਟੇ ਨੇ ਗੱਭਰੂ ਮਾਰੇ, ਉਹ ਉਹ ਮੇਰੀ ਆਪਦੀ ਲਿਖੀ ਆ ਜੀ।
ਕੋਈ ਜੇ ਯਾਦ ਆ ਤਾਂ ਸੁਣਾਓ ਤਾਂ।
ਉਸੇ ਉਸੇ ਰੂਪ ਸੁਣਾਓ ਜਿਵੇਂ ਗਾਉਂਦੇ ਹੁੰਦੇ।
ਹਾਂ ਬਿਲਕੁਲ ਜੀ ਬਿਲਕੁਲ। ਜਿਹੜੀ ਦੋ ਹਜ਼ਾਰ ਉੱਨੀ 'ਚ ਮੇਰੀ ਰਿਕਾਰਡ ਹੋਈ ਸੀ ਨਾ, ਇਹ ਹਾਲਾਤ ਪੰਜਾਬ ਦੇ ਕੁਛ ਇਹੋ ਜਿਹੇ ਆ ਵੀ ਚਿੱਟੇ ਦੇ ਕਾਰਨ ਕੋਈ ਸਾਡੀ ਜਵਾਨੀ ਇੱਧਰਲੇ ਪਾਸੇ ਜਾ ਰਹੀ ਹੈ, ਹਨਾ।
ਹੂੰ ਹੂੰ
ਛੋਟੀ ਜਿਹੀ ਸਰਿੰਜ ਨੇ ਵੇਖੋ ਸਾਨੂੰ ਕਿੱਥੋਂ ਤੱਕ ਉਹ ਕਰਤਾ, ਹਨਾ, ਅਤੇ ਕਿਸਾਨੀ ਵੀ ਸਾਡੀ ਖੁਦਕੁਸ਼ੀਆਂ ਕਰ ਰਹੀ ਹੈ।
ਹੂੰ ਬਿਲਕੁਲ ਸੱਚ ਹੈ, ਇਹ ਸੱਚ ਹੈ, ਕੌੜਾ ਸੱਚ।
ਉਹ ਫਿਰ ਮੈਂ ਇਹਦਾ ਜੋੜ ਤੋੜ ਕਰਕੇ ਕਰੀ ਸੀ, ਉਹ ਮੈਂ ਸੁਣਾਉਣਾ ਜੀ।
ਹੂੰ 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 ਸੁਣਾ। ਹੂੰ
ਆਓ ਗੱਲਾਂ ਕਰੀਏ ਖਰੀਆਂ, ਚੋਰਾਂ ਨਾਲ ਕੁੱਤੀਆਂ ਰਲੀਆਂ, ਹਰ ਪਾਸੇ ਚੋਰ ਬਜ਼ਾਰੀ, ਇੱਥੇ ਲੁੱਚਿਆਂ ਦੀ ਸਰਦਾਰੀ, ਭਾਵੇਂ ਨੀਲੇ ਚਿੱਟੇ ਝਾੜੂ, ਭਾਵੇਂ ਨੀਲੇ ਚਿੱਟੇ ਝਾੜੂ, ਸਭਨਾਂ ਨੇ ਸੂਲੀ ਝਾੜੇ, ਖੁਦਕੁਸ਼ੀਆਂ ਅੱਜ ਕਿਸਾਨ ਕਰਨ ਚਿੱਟੇ ਨੇ, ਚਿੱਟੇ ਨੇ ਗੱਭਰੂ ਮਾਰੇ। ਕਹਿੰਦੇ ਖਾਲੀ ਪਿਆ ਖਜ਼ਾਨਾ, ਕਰਜ਼ੇ ਤੋਂ ਤੰਗ ਜ਼ਮਾਨਾ, ਕਰਜ਼ਾ ਸਿਰ ਚੜ ਗਿਆ ਬਾਲਾ, ਲਾ ਘਰ ਨੂੰ ਬੈਂਕ ਨੇ ਤਾਲਾ, ਕਰਜ਼ਾ ਵੀ ਮਾਫ ਨਾ ਹੋਇਆ, ਕਰਜ਼ਾ ਵੀ ਮਾਫ ਨਾ ਹੋਇਆ, ਪੈ ਗਏ ਮਾਮਲੇ ਭਾਰੇ, ਖੁਦਕੁਸ਼ੀਆਂ ਅੱਜ ਕਿਸਾਨ ਕਰਨ ਚਿੱਟੇ ਨੇ, ਚਿੱਟੇ ਨੇ ਗੱਭਰੂ ਮਾਰੇ।
ਵਾਹ, ਇਹ ਕੌੜਾ ਸੱਚ ਆ। ਆਓ ਮੈਂ ਮੈਂ ਹੁਣ ਵੀ ਹੁਣੇ ਪੰਜਾਬ ਦੋ ਮਹੀਨੇ ਤੋਂ ਵੱਧ ਲਾ ਕੇ ਆਇਆ। ਮੈਂ ਤਾਂ ਇਹ ਦੁਆ ਕਰਦਾ, ਆਪਾਂ ਸਾਰੇ ਰਲ ਕੇ ਦੁਆ ਕਰੀਏ, ਸਾਡਾ ਜਿਹੜਾ ਪੰਜਾਬ ਹਰਿਆ ਭਰਿਆ ਹੁੰਦਾ ਸੀਗਾ, ਜਿੱਥੇ ਦੁੱਧ ਘਿਓ ਮੱਖਣੀ ਦੇ ਦਰਿਆ ਵਗਦੇ ਸੀ, ਦੁਬਾਰਾ ਫੇਰ ਚਿੱਟੇ ਵਗੈਰਾ ਦੀ ਬਜਾਏ ਉਹ ਦੁੱਧ ਘਿਓ ਮੱਖਣੀ ਦੇ ਦਰਿਆ ਵਗਣ।
ਬਿਲਕੁਲ। ਹਾਂ, ਇਹਦੇ ਦਰਿਆ ਵਗਦੇ।
ਸਾਡੀ ਨੌਜਵਾਨੀ ਉਸੇ ਤਰ੍ਹਾਂ ਇੱਕ ਵਾਰ ਫੇਰ ਬਰਕਰਾਰ ਛਿੰਝਾਂ 'ਚ ਜਾਵੇ, ਕਬੱਡੀਆਂ ਖੇਡੇ।
ਇਹ ਗਿੱਲ ਸਾਹਿਬ, ਮੈਨੂੰ ਨਾ ਐਂ ਨਹੀਂ ਪਤਾ ਲੱਗਦਾ ਵੀ ਕਈ ਵਾਰੀ ਮੈਂ ਕਹਿ ਦਿੰਦਾ ਵੀ ਮੈਨੂੰ, ਮੈਂ ਗੀਤ ਵੀ ਲਿਖ ਲੈਂਦਾ, ਕਵਿਤਾ ਵੀ ਲਿਖ ਲੈਂਦਾ ਅਤੇ ਲੇਖ ਤਾਂ ਮੈਂ ਉਹ ਵੀ ਲਿਖ ਲੈਂਦਾ, ਪਰ ਮੈਨੂੰ ਐਂ ਨਹੀਂ ਪਤਾ ਲੱਗਦਾ ਵੀ ਮੈਂ ਜਦੋਂ ਬਹਿਨਾ ਵੀ ਕੀ ਲਿਖਦਾ। ਹੁਣ ਮੈਂ ਕਵੀਸ਼ਰੀ ਲਿਖਣ ਬਹਿ ਗਿਆ ਜੀ।
ਹੂੰ ਹੂੰ ਹੂੰ
ਇਹ ਇਹ ਜਿਹੜੀ ਸੀਗੀ ਕਵੀਸ਼ਰੀ ਲਿਖਣੀ, ਇਹ ਤਿੰਨ ਚਾਰ ਟੱਪੇ ਤਾਂ ਹੁੰਦੇ ਨਹੀਂ ਜੀ, ਉਹ ਦਸ ਬਾਰਾਂ ਲਿਖਣੇ ਹੁੰਦੇ ਆ ਲੰਬੇ ਵੀ, ਕਿਉਂਕਿ ਉਹਦੇ 'ਚ ਮਿਊਜ਼ਿਕ ਤਾਂ ਠਹਿਰਾ ਤਾਂ ਹੈ ਨਹੀਂ, ਉਹ ਫਿਰ ਉਸ ਤਰੀਕੇ ਨਾਲ ਲਿਖਣੀ।
ਹੂੰ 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 ਹੈ ਨਹੀਂ, ਹੈ ਨਹੀਂ।
ਇਹ ਮੇਰੀ ਲਿਖੀ ਸੀਗੀ, ਇਹ ਰਿਕਾਰਡ ਵੀ ਹੋਈ ਆ ਜੀ ਮੇਰੀ।
ਇਹ ਜਿਹੜੀ ਇਹ ਬਹੁਤ ਲੈਅ ਦੇ ਵਿੱਚ ਆ ਔਰ ਬਹੁਤ ਤੁਹਾਡੀ ਅਰੂਜ ਇੱਕ ਜਿਹੜੀ ਚੀਜ਼ ਗਾਈ ਜਾ ਸਕਦੀ ਆ ਉਹ ਆਟੋਮੈਟਿਕਲੀ ਅਰੂਜ ਦੇ ਵਿੱਚ ਆ ਉਹ।
ਹਾਂਜੀ। ਹੂੰ
ਔਰ ਮੈਂ ਇਹ ਕਹਿੰਦਾ ਹੁੰਦਾ ਵੀ ਇਹ ਬੇਸਿਕਲੀ ਸਾਰੀ ਹੈਗੀ ਕਵਿਤਾ, ਇਹਦੇ ਰੂਪ ਨੇ ਵੱਖਰੇ ਵੱਖਰੇ, ਕਵੀਸ਼ਰੀ ਬਣ ਗਿਆ, ਬੋਲੀ ਬਣ ਗਿਆ, ਦੋਹਾ ਬਣ ਗਿਆ ਜਾਂ ਗਜ਼ਲ, ਰਬਾਈ, ਸਾਰਾ ਕੁਝ ਇਹ ਰੂਪ ਨੇ, ਕਵਿਤਾ ਉਹੀ ਆ।
ਜੀ। ਹਾਂਜੀ ਜੀ। ਹਾਂਜੀ ਬਿਲਕੁਲ ਜੀ।
ਪਰ ਉਹ ਜਿਹੜੀ ਕਵਿਤਾ, ਜਿਵੇਂ ਹੁਣ ਤੁਹਾਨੂੰ ਪਤਾ ਕਵਿਤਾ ਆਉਂਦੀ, ਕਵਿਤਾ ਤੁਸੀਂ ਵਾਰਤਕ ਵਾਂਗੂ ਲਿਖ ਸਕਦੇ, ਕਵਿਤਾ ਦੀ ਆਮਦ ਹੁੰਦੀ ਆ।
ਹਾਂਜੀ
ਕਿਸੇ ਸਮੇਂ ਤੁਹਾਨੂੰ ਜਦੋਂ ਖਿਆਲ ਆਉਂਦਾ ਤੁਹਾਡਾ ਸਰੀਰ ਕੰਬਣ ਲੱਗ ਜਾਂਦਾ, ਔਰ ਉਹ ਜਦੋਂ ਕਵਿਤਾ ਆਉਂਦੀ ਆ ਤਾਂ ਇੱਕ ਆਪਣਾ ਰੂਪ ਲੈ ਕੇ ਆਉਂਦੀ ਆ।
ਬਿਲਕੁਲ ਜੀ। ਹਾਂਜੀ ਜੀ।
ਜਿਵੇਂ ਹੁਣ ਤੁਹਾਨੂੰ ਇਹ ਆਇਆ ਤਾਂ ਇਹ ਇੱਕ ਤਰ੍ਹਾਂ ਨਾਲ ਤੁਹਾਡਾ ਕਵੀਸ਼ਰੀ ਦੇ ਰੂਪ 'ਚ ਆ, ਕਲੀ ਦੇ ਰੂਪ ਦੇ ਵਿੱਚ ਆ ਗਿਆ ਇਹ ਸੰਦਾਬੰਦੀ, ਔਰ ਤੁਹਾਡਾ ਪੂਰਾ ਸੰਦਾਬੰਦੀ ਦੇ ਵਿੱਚ ਆ, ਔਰ ਉਹਦੇ ਨਾਲ ਨਾਲ ਜਿਹੜੀ ਸ਼ਬਦਾਵਲੀ, ਉਹਦਾ ਜਿਹੜਾ ਤੁਕਾਂਤ ਆ, ਸਾਰਾ ਪਰਫੈਕਟ ਆ।
ਆ ਸੰਦਾਬੰਦੀ ਦੇ ਹਿਸਾਬ ਨਾਲ ਕੋਈ ਢ- ਢਾਲਣਾ ਜੀ।
ਫਿਰ ਤੁਹਾਡੀ ਪ੍ਰਮਾਤਮਾ ਨੇ ਤੁਹਾਨੂੰ ਆਵਾਜ਼ ਵੀ ਬੜੀ ਕਮਾਲ ਦੀ ਦਿੱਤੀ ਹੋਈ ਆ।
ਉਹ ਜਦੋਂ ਨਾ ਜੀ ਇਹ ਪਹਿਲਾਂ ਕਵੀਸ਼ਰੀਆਂ ਹੁੰਦੀਆਂ ਸੀ, ਉਦੋਂ ਤਾਂ ਅਸੀਂ ਚਲੋ ਤਿੰਨ ਜਣੇ ਸੀ, ਤੇ ਜਦੋਂ ਹੁਣ ਹਾਲਾਤ ਹੈ ਜੇ ਬਣ ਗਏ, ਤੋਂ ਬਾਅਦ ਕਬੀਲਦਾਰੀ ਵੀ ਹੋ ਗਈ, ਬਾਲ ਬੱਚੇਦਾਰ ਵੀ ਹੋ ਗਏ, ਤੇ ਮੈਨੂੰ ਇੱਕ ਦਿਨ ਸਾਡਾ ਕੋਈ ਮਿੱਤਰਾਂ ਦਾ ਸਾਜਨ ਯਾਰ ਤੇਰੀ ਕਵੀਸ਼ਰੀ ਰਿਕਾਰਡ ਕਰਨੀ ਹੈ।
ਹੂੰ ਹਾਂ
ਉਹ ਮੈਂ ਕਿਹਾ ਭਰਾਵਾ ਕਬੀਲਦਾਰੀ ਦੇ ਥਪੇੜਿਆਂ ਨੇ ਸਾਰਾ ਕੁਝ ਭੁਲਾਤਾ, ਤੇ ਤੂੰ ਮੇਰੀ ਕਵੀਸ਼ਰੀ ਕਿ ਉਹ ਕਿੱਥੋਂ ਮੈਂ ਗਾ ਲੂੰਗਾ, ਹੁਣ ਤਿੰਨ ਜਣੇ ਗਾਉਂਦੇ ਹੁੰਦੇ ਆ।
ਹੂੰ ਹਾਂ ਹਾਂ ਹਾਂ
ਆਂਹਦਾ ਨਹੀਂ ਤੂੰ ਮੇਰੇ ਸਟੂਡੀਓ 'ਚ ਆ, ਮੈਂ ਤੇਥੋਂ ਪੈਸੇ ਨਹੀਂ ਲੈਂਦਾ, ਤੂੰ ਮੇਰੀਆਂ ਇੰਟਰਵਿਊਆਂ ਲਾ ਦਿੰਦਾ ਹੁੰਦਾ ਯਾਰ, ਤੂੰ ਕਿਹੜਾ ਪੈਸੇ ਲੈਂਦਾ ਕਿਸੇ ਤੋਂ।
ਹੂੰ ਹੂੰ ਹੂੰ
ਤੇ ਮੈਂ ਕਿਹਾ ਵੀ ਚੱਲ, ਮੈਂ ਚਲਾ ਗਿਆ ਜੀ।
ਹੂੰ
ਉਹਨੇ ਮੇਰੀ ਡੰਮੀ ਜਦੋਂ ਉਹ ਕੀਤੀ ਨਾ, ਤੇ ਮੈਨੂੰ ਆਂਹਦਾ ਵੀ ਤੂੰ ਤਾਂ ਯਾਰ ਤਿੰਨ ਆਵਾਜ਼ਾਂ ਕੱਢ ਲੈਂਦਾ। ਮੈਂ ਕਿਹਾ ਤਿੰਨ ਤਾਂ ਪਤਾ ਨਹੀਂ ਮੈਨੂੰ ਕਿਵੇਂ ਕੱਢ ਲੈਂਦਾ, ਪਰ ਯਾਰ ਮੇਰਾ ਭਾਈ ਆ, ਉਹਨੂੰ ਲੈ ਆਉਣਾ ਮੈਂ, ਉਹ ਗਾਇਕੀ ਲਾਈਨ 'ਚ ਹੈਗਾ ਤੇ ਉਹ ਵੀ ਵਿਚਾਰਾ ਸੰਘਰਸ਼ ਹੀ ਕਰਦਾ ਫਿਰਦਾ।
ਹਾਂ ਹਾਂ ਹਾਂ
ਇਕਬਾਲ ਪੰਜੂ ਦਿਉਣ ਵਾਲਾ ਮੇਰਾ ਵੱਡਾ ਭਾਈ ਆ ਜੀ, ਬੜਾ ਮੈਨੂੰ ਇੱਥੋਂ ਤੱਕ ਜੇ ਪਹੁੰਚਾਇਆ, ਵੇਖੋ ਵੱਡੇ ਭਰਾ ਦਾ ਬਹੁਤ ਸ- ਸਹਿਯੋਗ ਹੁੰਦਾ।
ਹਾਂ ਅੱਛਾ। ਹੂੰ
ਤੇ ਉਹ ਉਹ ਮੈਨੂੰ ਆਂਹਦਾ ਵੀ ਉਹਨੂੰ ਲਿਆ।
ਹੂੰ ਹੂੰ
ਹੁਣ ਵੇਖੋ ਜੀ, ਇੱਕ ਪਾਸੇ ਤਾਂ ਦੂਜਾ ਬਲਦ ਆ ਜੀ ਤੇ ਇੱਕ ਪਾਸੇ ਵਹਿੜਕਾ।
ਹੂੰ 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 ਹੂੰ
ਹੁਣ ਉਹ ਬਲਦ ਆ, ਉਹ ਤਾਂ ਪਰਪੱਕ ਸੀਗਾ ਆਪਦੇ ਗਾਇਕੀ 'ਚ, ਤੇ ਮੈਂ ਇੱਧਰਲੇ ਪਾਸੇ ਕਵੀਸ਼ਰੀ 'ਚ ਪਰਪੱਕ ਸੀ, ਤੇ ਮੇਲ ਸਾਡਾ ਦੋਨਾਂ ਦਾ ਆਵਾਜ਼ ਦਾ ਨਾ ਖਾਵੇ।
ਹੂੰ ਹੂੰ ਹੂੰ
ਅਸੀਂ ਰਿਕਾਰਡ ਕਰ ਲਈ। ਉਹ ਮੈਨੂੰ ਆਂਹਦਾ ਯਾਰ ਮੇਲ ਨਹੀਂ ਖਾਂਦੀ ਆਵਾਜ਼, ਤੇ ਐਂ ਕਰਦੇ ਆ ਤੂੰ ਤੇਰੀ ਆਵਾਜ਼ ਨੂੰ ਮੈਂ ਸੈੱਟ ਕਰ ਦਿੰਦਾ।
ਹੂੰ ਹੂੰ
ਚੱਲ ਮੈਂ ਕਿਹਾ ਵੀ ਕਰ ਲਾ ਨਾ, ਤੂੰ ਐਂ ਕਰੀ ਜਿਹੜੀ ਵੀਡੀਓ ਬਣਾਏਗਾ ਉਦੋਂ ਤੁਸੀਂ ਦੋਨੇ ਭਾਈ। ਤੇ ਫਿਰ ਅਸੀਂ ਨਾ ਜੀ ਉਹ ਢੱਡ ਸਾਰੰਗੀ ਤੇ ਜਿਵੇਂ ਉਹ ਗਾਈ ਉਹ ਕਵੀਸ਼ਰੀ, ਇਹ ਇਹ ਮੇਰੀ ਜਿਹੜੀ ਰਿਕਾਰਡ ਹੋਈ ਹੈ ਨਾ YouTube ਤੇ, ਵਧੀਆ ਵੀਡੀਓ ਬਣਾਇਆ ਪਿੰਡ ਦੀ ਸੱਥ 'ਚ।
ਹਾਂ ਹਾਂ ਹਾਂ
ਤੇ ਉਹ ਫਿਰ ਅਸੀਂ ਚਿੱਟਾ ਪਹਿਰਾਵਾ ਪਾ ਕੇ ਤੁਰਲੇ ਵਾਲੀਆਂ ਪੱਗਾਂ ਬੰਨ੍ਹ ਕੇ, ਤੇ ਫਿਰ ਅਸੀਂ ਉਹ ਦੋਨੇ ਭਾਈਆਂ ਨੇ ਗਾਈ ਆ ਜੀ ਉਹ, ਤੇ ਆਵਾਜ਼ ਮੇਰੀ ਹੈ।
ਹਾਂ ਬਹੁਤ
ਤੇ ਤੁਸੀਂ ਦੇਖੋ ਦੇਖੋ ਵੀ ਉਹ ਆਵਾਜ਼ 'ਚ ਐਂ ਲੱਗਦਾ ਵੀ ਤਿੰਨ ਜਾਣੀ ਗਾ ਰਹੇ ਹੁੰਦੇ ਆ ਜਾਂ ਦੋ ਜਾਣੇ ਗਾ ਰਹੇ ਹੁੰਦੇ ਆ, ਆਵਾਜ਼ ਮੇਰੇ ਇਕੱਲੇ ਦੀ ਆ ਜੀ।
ਹਾਂ, ਪਰ ਆਵਾਜ਼ ਤੁਹਾਡੀ ਆਪਣੀ ਇਕੱਲੇ ਨੇ, ਇਕੱਲੇ ਵੱਖ ਵੱਖ ਉਹ ਉਹ ਜਿਹੜੇ ਸਟੈਪ ਨੇ ਗਾਏ ਉਹ।
ਹਾਂਜੀ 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 ਹਾਂਜੀ।
ਹਾਂ, ਇਹ ਬਹੁਤ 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 ਖੂਬਸੂਰਤ ਚੀਜ਼ ਹੈ, ਇਹ ਤਾਂ ਬੜਾ ਵਧੀਆ। ਅਤੇ ਉਹ ਜੇ ਕਦੇ ਤੁਹਾਡੇ ਕੋਲ ਵੀਡੀਓ ਹੋਈ ਤਾਂ ਮੈਨੂੰ ਜ਼ਰੂਰ ਭੇਜਣਾ।
ਨਹੀਂ ਵੀਡੀਓ ਮੇਰੇ ਕੋਲ ਹੈਗੀ, ਤੁਹਾਨੂੰ ਲਿੰਕ ਭੇਜ ਦੂੰਗਾ ਜੀ ਮੈਂ।
ਹਾਂ, ਲਿੰਕ ਭੇਜਿਓ।
ਇਹ ਇਹ ਇੱਕ ਹੋਰ ਵੀ ਸੀਗੇ ਜੀ, ਕਿਸਾਨੀ ਅੰਦੋਲਨ ਵੇਲੇ ਜਦੋਂ ਧਰਨੇ ਲੱਗਦੇ ਹੁੰਦੇ ਸੀ, ਜਦੋਂ ਉਹ ਤੋਂ ਪਹਿਲਾਂ, ਮੈਂ ਕਿਹਾ ਯਾਰ ਵੀ ਕਲਮ ਵਾਲਿਆਂ ਦਾ ਫਰਜ਼ ਵੀ ਬਣਦਾ ਸੀ, ਖਬਰਾਂ ਵੀ ਇਹਨਾਂ ਦੀਆਂ ਲਾਉਣੇ ਆ ਅਸੀਂ, ਵੈਸੇ ਲੇਖ ਵੀ ਲਿਖਦੇ ਆ ਵੱਡੇ ਵੱਡੇ, ਤੇ ਚੱਲ ਸਾਡਾ ਫਰਜ਼ ਬਣਦਾ ਵੀ ਆਪਣੇ ਕੋਲੇ ਕਲਾ ਹੈਗੀ।
ਅਤੇ ਹਾਂ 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 ਹੂੰ
ਤੇ ਮੈਨੂੰ ਆਂਹਦਾ ਆ ਜਾ ਇੱਕ ਹੁਣ ਤੂੰ ਗਾਣਾ ਗਾ।
ਹੂੰ
ਮੈਂ ਕਿਹਾ ਮੈਂ ਕਲਾਕਾਰ ਤਾਂ ਹੈ ਨਹੀਂ, ਮੈਨੂੰ ਤਾਂ ਇਹਨਾਂ ਦਾ ਕੋਈ ਊੜਾ ਆੜਾ ਵੀ ਨਹੀਂ ਆਉਂਦਾ।
ਹਾਂ ਹਾਂ ਹਾਂ
ਆਂਹਦਾ ਨਹੀਂ ਤੇਰੀ ਆਵਾਜ਼ ਤਾਂ ਹੈਗੀ, ਆ ਜਾ ਤੈਨੂੰ ਮੈਂ ਊੜਾ ਆੜਾ ਇੱਧਰਲੇ ਪਾਸੇ ਅਸੀਂ ਕਰ ਦਿਆਂਗੇ, ਮਿਊਜ਼ਿਕ ਵਾਲਾ ਬਹੁਤ ਕੁਛ ਕਰ ਦਿੰਦਾ।
ਹੂੰ ਹੂੰ
ਉਹਨੇ ਮੈਨੂੰ ਸਟੂਡੀਓ 'ਚ ਲੈ ਗਿਆ। ਉਹ ਫਿਰ ਮੈਂ ਗਾਇਕੀ ਸੀਗਾ ਆਪਣਾ ਕਿਰਪਾਲ ਮਾਣਾ ਜੀ ਦਾ ਗੀਤਕਾਰ ਸਾਡੇ ਕਿਰਪਾਲ ਮਾਣਾ ਜੀ, ਹੁਣ ਤਾਂ ਦੁਨੀਆ ਤੋਂ ਚਲੇ ਗਏ ਪਿਛਲੇ ਮਹੀਨੇ, ਜਦੋਂ ਮੈਂ ਆਇਆ ਸੀ ਉਦੋਂ ਆਪਣੇ ਨਵੰਬਰ 'ਚ ਉਹਦਾ ਦੁਨੀਆ ਤੋਂ ਚਲੇ ਗਏ ਸੀ ਉਹ।
ਹੂੰ ਅੱਛਾ ਅੱਛਾ ਹਾਂ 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 ਹਾਂ
ਉਹਨੇ ਫਿਰ ਗੀਤ ਲਿਖਿਆ ਸੀ ਮੈਨੂੰ, ਬੱਬਰ ਸ਼ੇਰਾਂ ਨੇ ਲਾਲੇ ਧਰਨੇ ਟੋਲ ਪਲਾਜ਼ਿਆਂ 'ਤੇ, ਉਹ ਫਿਰ ਅਸੀਂ ਉਹ ਗੀਤ ਹੀ ਸੀਗਾ, ਉਹ ਵੀ ਰਿਕਾਰਡ ਹੋ ਗਿਆ, ਉਹ ਫਿਰ ਮੈਂ ਉਹ ਵੀ ਪਾਇਆ, ਪਰ ਉਹਦਾ ਜ਼ਿਆਦਾ ਨਹੀਂ ਮੈਥੋਂ ਉਹ ਹੋਣਾ ਜੀ, ਪਰ ਮੈਂ ਕਵੀਸ਼ਰੀ 'ਤੇ ਜ਼ਿਆਦਾ ਪਕੜ ਹੁੰਦੀ ਆ ਜੀ।
ਹਾਂ ਉਹਦਾ ਵੀ ਅੱਛਾ, ਕਿਸੇ ਦੇ ਜ਼ਿਆਦਾ ਪਕੜ।
ਹਾਂ ਜਿਵੇਂ ਜੋਗਾ ਸਿੰਘ ਜੋਗੀ ਦੀ ਆ ਦਾਤਾ ਮੈਂ ਕਲਮ ਠਾਲੀ, ਇਹ ਮੈਂ ਕੋਈ ਸੁਣਾ ਸਕਦਾ ਅਗਲਾ ਅੰਤਰਾ ਕੋਈ।
ਹਾਂ ਹਾਂ, ਉਹ ਹੀ ਦਾਤਾ ਮੈਂ ਸੁਣਾ ਦਿਓ ਹੁਣ।
ਇਹ ਨਾ ਜੀ ਮੈਂ ਦਾਰਾ ਸਿੰਘ ਜੀ ਨਾਲ ਇੰਟਰਵਿਊ ਮੰਨ ਲਓ ਕਰ ਰਿਹਾ ਸੀ, ਫਿਲਮ ਦੀ ਸ਼ੂਟਿੰਗ ਸੀਗੀ ਗੱਭਰੂ ਪੁੱਤ ਪੰਜਾਬ ਦੇ ਚੰਡੀਗੜ੍ਹ 'ਚ ਮੋਹਾਲੀ 'ਚ।
ਹਾਂ ਹੂੰ ਹੂੰ ਹੂੰ
ਇਹ ਦੋ ਹਜ਼ਾਰ ਗੱਲ ਹੈਗੀ ਜੀ ਦਸ ਦੀ ਨੌ ਦੀ, ਉਹ ਫਿਲਮ ਨਹੀਂ ਆਈ ਜੀ।
ਹੂੰ ਹੂੰ ਹਾਂ
ਜੇ ਐਸ ਚੀਮਾ ਨੇ ਫਿਲਮ ਬਣਾਈ ਸੀਗੀ, ਉਹ ਜਿਹੜਾ ਡਰੱਗ ਕੇਸ 'ਚ ਪਰਮਿੰਦਰ ਭੋਲਾ ਜਿਹੜੇ ਉਹ ਦੂਜੇ ਸੀ ਨਾ ਜੀ, ਉਹ ਉਹ ਫੜੇ ਗਏ ਸੀ, ਉਹਦੇ ਕਰਕੇ ਉਹ ਫਿਲਮ ਡੱਬਾ ਬੰਦ ਹੋ ਗਈ।
ਹਾਂ ਹਾਂਜੀ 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 ਭੁੱਲ
ਤੇ ਮੇਰੀ ਪਹਿਲੀ ਮੁਲਾਕਾਤ ਦਾਰਾ ਸਿੰਘ ਜੀ ਨੇ ਮੈਨੂੰ ਸ਼ੌਂਕ ਬਹੁਤ ਆ ਜੀ ਇਹਨਾਂ ਨਾਲ ਐਕਟਰਾਂ ਨਾਲ ਇੰਟਰਵਿਊਆਂ ਕਰਨ ਦਾ, ਹੋਰ ਜਿਵੇਂ ਬੰਬ- ਬਾਲੀਵੁੱਡ ਦੇ ਪਾਲੀਵੁੱਡ ਦੇ, ਤੇ ਮੈਨੂੰ ਆਂਹਦੇ ਉਹ ਮੈਨੂੰ ਨੈਬਿਆ ਕਹਿ ਦਿੰਦੇ ਸੀ।
ਹੂੰ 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 ਹਾਂ ਬਿਲਕੁਲ।
ਮ- ਮਾਂ ਨਾ ਛੋਟਾ ਨਾਂ ਲੈਂਦੀ ਹੁੰਦੀ ਹੈ ਤੇ ਬਾ ਉਹ ਦਾਦਾ ਜਿਵੇਂ ਮੇਰਾ ਨੈਬਾ ਕਹਿੰਦਾ ਹੁੰਦਾ ਸੀ, ਮੈਨੂੰ ਲੱਗਿਆ ਵੀ ਮੇਰਾ ਦਾਦਾ ਇਹ, ਤੇ ਮੈਨੂੰ ਆਂਹਦਾ ਨੈਬਿਆ ਫਿਰ ਕੋਈ ਗਾ ਵੀ ਲੈਂਦਾ?
ਹਾਂ ਹਾਂ
ਮੈਂ ਕਿਹਾ ਜੀ ਮੈਂ ਕਵੀਸ਼ਰੀ ਗਾਉਣਾ ਹੁੰਦਾ, ਮੈਂ ਜਿਵੇਂ ਤੁਹਾਨੂੰ ਦੱਸੀ ਆ।
ਹਾਂ ਹਾਂ
ਆਂਹਦਾ ਸੁਣਾ। ਮੈਂ ਕਿਹਾ ਜੀ ਇੱਥੇ ਜੇ ਸੁਣਾਉਣ ਲੱਗ ਗਏ ਆਵਾਜ਼ ਉੱਚੀ ਆ, ਆਪਾਂ ਪਾਰਕ 'ਚ ਚੱਲ ਵੜਦੇ ਹਾਂ, ਚਲ ਤੁਹਾਨੂੰ ਜਦੋਂ ਆਵਾਜ਼ ਵੱਜੂਗੀ ਤੇ ਉਦੋਂ ਆ ਆ ਜਾਂਗੇ ਆਪਾਂ ਪੰਜ ਚਾਰ ਮਿੰਟਾਂ 'ਚ।
ਹਾਂ ਹੂੰ ਹੂੰ ਹੂੰ
ਉਹ ਫਿਰ ਮੈਂ ਉਦੋਂ ਸੁਣਾਈ ਸੀ। ਇਹ ਜੋਗਾ ਸਿੰਘ ਜੋਗੀ ਜੀ ਨੇ ਬੰਦਨਾ ਇੱਕ, ਜਦੋਂ ਆਪਾਂ ਕਵੀਸ਼ਰੀ ਦੀ ਸ਼ੁਰੂਆਤ ਕਰਦੇ ਹਾਂ ਪਰਮਾਤਮਾ ਅੱਗੇ ਹੱਥ ਜੋੜ ਕੇ ਉਹ ਕਰਦੇ ਹਾਂ, ਉਹ ਆ ਜੀ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਦਾਤਾ ਮੈਂ ਕਲਮ ਉਠਾਲੀ ਤੇਰੇ ਸਹਾਰੇ ਤੇ, ਆਜ ਜਹਾਂ ਮਿਹਰ ਕਰ ਦਿਓ ਕਰਮਾਂ ਦੇ ਮਾਰੇ ਤੇ, ਜੋਗੀ ਨਿਮਾਣਾ ਢੱਠਾ ਤੇਰੇ ਦਵਾਰੇ ਤੇ, ਹਿੰਦੀਆਂ ਦਾ ਬੇੜਾ ਪਾਰ ਲਾਇਆ ਤੂੰ ਤਾਰ ਕੇ, ਦੇਸ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਭਾਰਤ ਲਈ ਲਾਲ ਵਾਰ ਤੇ।
ਹੂੰ,
ਇਹ ਉਹ ਰੰਗ ਸੀਗਾ ਜੀ ਉਦੋਂ।
ਇਹ ਤੁਹਾਨੂੰ ਦੇਖੋ, ਪਹਿਲਿਆਂ ਸਮਿਆਂ ਦੇ ਵਿੱਚ ਜਿਹੜੇ ਕਵੀਸ਼ਰ ਢਾਡੀ ਜਦੋਂ ਲੱਗਦੇ ਸੀ ਨਾ, ਉਹ ਆਪਣਾ ਪ੍ਰੋਗਰਾਮ ਬੰਦਨਾ ਤੋਂ ਹੀ ਸ਼ੁਰੂ ਕਰਦੇ ਹੁੰਦੇ ਸੀ।
ਹਾਂਜੀ ਜੀ, ਬਿਲਕੁਲ ਜੀ।
ਇਸ ਤੋਂ ਸ਼ੁਰੂ ਕਰਕੇ ਜਿਵੇਂ ਅੱਜ ਦੇ ਜਿਵੇਂ ਸਮੇਂ ਦੇ ਵਿੱਚ ਜਿਹੜੇ ਗਾਇਕ ਨੇ ਮੋਸਟਲੀ ਤੁਸੀਂ ਦੇਖਿਆ ਹੋਣਾ ਕੋਈ ਧਾਰਮਿਕ ਗੀਤ ਨਾਲ ਸ਼ੁਰੂ ਕਰਦੇ ਨੇ।
ਹਾਂਜੀ ਹਾਂਜੀ, ਜਿਵੇਂ ਬ- ਮਾਣਕ ਸਾਹਿਬ ਬੰਦਾ ਸਿੰਘ ਦੀ ਵਾਰ ਜੀ ਤੋਂ ਕ- ਵਾਰ ਤੋਂ ਕਰਦੇ ਸੀਗੇ ਜੀ।
ਬਿਲਕੁਲ, ਵਾਰ ਤੋਂ ਸ਼ੁਰੂ ਕਰਦੇ। ਸੋ ਉਹਨਾਂ ਨੇ ਵਿਸ਼ੇਸ਼ ਤੌਰ ਤੇ ਬੰਦਨਾ ਆਪਣੀਆਂ ਕਈ ਕਈ ਰੂਪ ਦੇ ਵਿੱਚ ਤਿਆਰ ਕਰੀਆਂ ਹੁੰਦੀਆਂ ਸੀ।
ਹਾਂਜੀ, ਕਈ ਬਿਲਕੁਲ ਜੀ।
ਵੱਖ-ਵੱਖ ਅਖਾੜਿਆਂ 'ਚ ਉਹ ਸ਼ੁਰੂਆਤ ਹੀ ਬੰਦਨਾ ਤੋਂ ਕਰਦੇ ਸੀ।
ਹਾਂ, ਜਿਵੇਂ ਦਸ ਪਾਤਸ਼ਾਹੀਆਂ ਦਾ ਜ਼ਿਕਰ ਹੋ ਜਾਂਦਾ ਬੰਦਨਾ 'ਚ ਹੀ ਹੋ ਜਾਂਦਾ ਜੀ। ਹਾਂ, ਸਾਰਾ ਕੁਝ
ਹਾਂ, ਬੰਦਨਾ ਦੇ ਵਿੱਚ ਸਾਰਾ ਕੁਝ ਕਰਨ ਤੋਂ ਬਾਅਦ ਫਿਰ ਉਹ ਫਿਰ ਜਿਉਂ-ਜਿਉਂ ਅਖਾੜਾ ਮੱਧਦਾ ਮਗਦਾ ਜਾਂਦਾ, ਉਦੋਂ ਬਾਅਦ ਥੋੜ੍ਹਾ ਜਿਹਾ ਆ ਜਾਂਦੇ ਨੇ ਦੇਸ਼ ਭਗਤਾਂ ਦੀਆਂ, ਫਿਰ ਜਿਹੜੇ ਆਪਣੇ ਇਸ਼ਕ ਮੁਸ਼ਕ ਦੀਆਂ, ਹੀਰ ਰਾਂਝਾ ਵਗੈਰਾ ਬਾਅਦ ਦੇ ਵਿੱਚ, ਇਸ ਤਰ੍ਹਾਂ ਲੈ ਚੱਲਦੀ ਹੁੰਦੀ ਸੀ।
ਉਹ ਇਤਿਹਾਸ ਛੇੜ ਲੈਂਦੇ ਜੀ। ਹਾਂਜੀ, ਬਿਲਕੁਲ। ਇਹ ਨਾ ਜੀ ਗਿੱਲ ਸਾਹਿਬ, ਜਿਵੇਂ ਇਹ ਤਾਂ ਕਵੀਸ਼ਰੀ ਆ ਜੀ, ਤੇ ਇੱਕ ਮੇਰੇ ਮੇਰੇ ਹੋਰ ਜ਼ਿਹਨ 'ਚ ਆ ਜੀ ਗੱਲ।
ਹਾਂ ਹਾਂ
ਉਹ ਗੱਲ ਇਹ ਆ ਜੀ, ਸਾਡੀ ਪੀਟੀ ਸਾਹਿਬ ਹੁੰਦੇ, ਦਰਸ਼ਨ ਸਿੰਘ ਪੀਟੀ ਮਾਸਟਰ ਹੁੰਦੇ ਸੀ ਸਾਡੇ, ਜਦੋਂ ਸਾਨੂੰ ਅਸੀਂ ਛੇਵੀਂ 'ਚ ਪੜ੍ਹਨ ਲੱਗੇ ਆ, ਤੇ ਉਹ ਨਾ ਮੈਨੂੰ ਕੋਈ ਕਿਤਾਬਾਂ ਲਿਆ ਦਿੰਦੇ ਸੀ ਉਦੋਂ, ਸੰਤ ਰਾਮ ਉਦਾਸੀ ਤੇ ਜਾਂ ਹੋਰ ਜਿਹੜੇ ਸ਼ਾਇਰ ਸੀਗੇ, ਉਦੋਂ ਮੈਨੂੰ ਤਾਂ ਪਤਾ ਵੀ ਨਹੀਂ ਹੁੰਦਾ ਸੀ ਇੰਨਾ।
ਹਾਂਜੀ ਹਾਂ ਹੂੰ ਹੂੰ ਹਾਂ
ਤੇ ਮੈਨੂੰ ਕਹਿੰਦਾ ਲੈ ਵੀ ਗਾ, ਬਾ- ਬਾਲ ਸਭਾ 'ਚ ਗਾ ਤੂੰ।
ਹੂੰ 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 ਹੂੰ
ਤੇ ਮੈਂ ਕਹਿੰਦਾ ਠੀਕ ਆ, ਮੇਰੇ ਸਾਹਮਣੇ ਕਿਤਾਬ ਰੱਖ ਕੇ ਮੈਂ ਗਾ ਦਿੰਦਾ ਸੀ। ਉਹ ਇੱਕ ਮੇਰੇ ਜ਼ਿਹਨ 'ਚ ਹੁਣ ਕਵਿਤਾ, ਮੈਂ ਉਹ ਜ਼ਰੂਰ ਉਹ ਕਹਿਣੀ ਚਾਹੁੰਦਾ ਕਵਿਤਾ।
ਹੂੰ ਹੂੰ, ਹਾਂਜੀ।
ਉਹ ਅਹ ਮਜ਼ਦੂਰ ਦੀ ਇੱਕ ਧੀ ਰੋਟੀ ਦੇਣ ਜਾਂਦੀ ਆ ਆਪਦੇ ਅਹ, ਪਿਤਾ ਨੂੰ।
ਇਹ ਕਿਤੇ ਉਹਨਾਂ ਦੀ ਤਾਂ ਨਹੀਂ ਹੈਗੀ, ਸੰਤ ਰਾਮ ਉਦਾਸੀ ਉਹਨਾਂ ਦੀ ਤਾਂ?
ਮੈਨੂੰ ਨਹੀਂ ਪਤਾ ਜੀ, ਉਹ ਅੱਜ ਵੀ ਨਹੀਂ ਮੈਨੂੰ ਅਜੇ ਪਤਾ ਵੀ ਲੱਗਿਆ ਵੀ ਹੁਣ ਤੁਹਾਨੂੰ ਦੇਖ ਲਿਓ ਤੁਸੀਂ।
ਬੋਲੋ ਤੁਸੀਂ, ਮੈਂ ਦੱਸ ਦੂੰ ਜੇ ਉਹਨਾਂ ਦੀ ਹੋਈ ਤਾਂ।
ਧੀ ਮਜ਼ਦੂਰ ਦੀ ਖੇਤ ਨੂੰ ਚੱਲੀ, ਨੰਗੇ ਪੈਰੀਂ ਚੱਲ ਬਲੱਲੀ। ਉਹ ਮੈਂ ਸ਼ਾਇਦ ਮੇਰੇ ਦੂਜਾ ਵੀ ਪਹਿਲਾਂ ਯਾਦ ਸੀਗੀ, ਧੀ ਮਜ਼ਦੂਰ ਦੀ ਖੇਤ ਨੂੰ ਚੱਲੀ, ਨੰਗੇ ਪੈਰੀਂ ਝੱਲ ਬਲੱਲੀ, ਅੱਗ ਬਣੀ ਰੇਤ ਜੀ, ਸਿਖਰ ਦੁਪਹਿਰਾ ਤਿੰਨ ਮੀਲ ਖੇਤ ਜੀ, ਨੰਗੇ ਕ- ਅ, ਰਾਹ ਤੇ ਨਜ਼ਰ ਦੜਾਉਂਦੀ, ਉਹਨੂੰ ਯਾਦ ਸੱਸੀ ਦੀ ਆਉਂਦੀ, ਉਹ ਕਿਉਂਕਿ ਟਿੱਬੇ ਸੀਗੇ ਉਹਦੇ ਵਿੱਚ ਦੀ ਜਾਂਦੀ ਸੀ, ਉਹਨੂੰ ਯਾਦ ਸੱਸੀ ਦੀ ਆਉਂਦੀ, ਦਿਲ ਵਿੱਚ ਡਰਦੀ, ਬਾਪੂ ਕੱਢੂ ਗਾਲਾਂ ਚਾਹ ਕੋ ਲੇਟ ਕਰਤੀ।
ਹੂੰ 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 ਹਾਂ ਹਾਂ, ਸੱਸੀ ਵਾਲੇ ਉਹ।
ਜਦੋਂ ਕੁੜੀ ਖੇਤ ਵਿੱਚ ਆਈ, ਬਾਪੂ ਚਾਦਰ ਪਿਆ ਵਸਾਈ, ਹੰਗੂਰਾ ਮਾਰੀ ਜਾਵੇ ਕਰਲਾਈ, ਉਹ ਮਰ ਗਿਆ ਕਹੇ ਬੋਲ ਕੇ, ਗਰਮੀ ਦਾ ਤਾਪ ਸੁੱਟ ਗਿਆ ਮਰੋੜ ਕੇ।
ਹਾਂ ਹਾਂ ਹਾਂ
ਤੱਕ ਕੇ ਗਸੀ ਕੁੜੀ ਨੂੰ ਪੈ ਗਈ, ਫੜ ਕੇ ਸਿਰ ਬਾਬਲ ਦਾ ਬਹਿ ਗਈ, ਆ ਕੀ ਪੁੱਠੀ ਬਾਜੀ ਪੈ ਗਈ, ਉਹ ਹਲਾਉਂਦੀ ਬਾਪ ਨੂੰ, ਉੱਠ ਘਰੇ ਚੱਲੀਏ ਬੁਲਾਉਂਦੀ ਬਾਪ ਨੂੰ। ਅਸੀਂ ਦਿਨ ਰਾਤ ਕਮਾਈਆਂ ਕਰਦੇ, ਸੜਦੇ ਧੁੱਪ ਸਿਆਲੀ ਠਰਦੇ, ਰਹਿੰਦੇ ਭੁੱਖ ਦੁੱਖ ਨਾਲ ਮਰਦੇ, ਜਾਲ ਔਖਿਆਈਆਂ ਦੇ ਕਿਉਂ ਨਹੀਂ ਮੁੱਲ ਪੈਂਦੇ ਸਾਡੀਆਂ ਕਮਾਈਆਂ ਦੇ। ਇਹ ਮੇਰੇ ਨਾਲ ਅੱਜ ਵੀ ਜ਼ਿਹਨ 'ਚ ਆ ਜੀ। ਇਹ ਮੈਨੂੰ ਨਹੀਂ ਪਤਾ ਵੀ ਉਦੋਂ ਉਹ ਕਿਹੜੀ ਕ- ਕਿਤਾਬ ਵਿੱਚ ਸੀਗੀ ਕਵਿਤਾ ਲਿਖੀ ਤੇ ਕਿਹਨੇ ਲਿਖੀ ਆ ਜੀ। ਉਹ ਮੇਰੇ ਬਸ ਉਹ ਉਵੇਂ ਹੀ ਰਹਿੰਦੇ ਆ ਯਾਦ ਜੀ ਉਹ।
ਨਹੀਂ, ਇਹ ਕਈ ਕਈ ਵਾਰ ਨਾ ਤੁਹਾਨੂੰ ਸੁਣ ਕੇ ਕੋਈ ਚੀਜ਼ ਦਿਲ ਨੂੰ ਪਿਆਰੀ ਲੱਗਦੀ ਆ।
ਹਾਂਜੀ।
ਤੇ ਪਰ ਤੁਹਾਡੀ ਜਿਹੜੀ ਸੋਚ ਹੈਗੀ ਆ ਉਹ ਸਮਾਜਿਕ ਸੋਚ ਆ। ਤੁਸੀਂ ਮਤਲਬ ਦੁਨੀਆ ਦੁਨੀਆ ਨੂੰ ਹੋਰ ਬੈਟਰ ਬਣਾਉਣਾ ਚਾਹੁੰਦੇ ਹੋ। ਇਸ ਤਰ੍ਹਾਂ ਦੀ ਸੋਚ ਵਾਲੇ ਜਿਹੜੇ ਬੰਦੇ ਹੁੰਦੇ ਆ, ਉਹ ਸਮਾਜ ਲਈ ਹਮੇਸ਼ਾ ਹੀ ਕੁਝ ਨਾ ਕੁਝ ਦੇਣ ਦੇ ਕੇ ਜਾਂਦੇ ਆ। ਤੁਸੀਂ ਅਹ, ਇਹ ਅਹ, ਕਵੀਸ਼ਰੀ ਅਹ, ਵਾਲੇ ਪਾਸੇ ਤੋਂ ਫਿਰ ਤੁਸੀਂ ਪੱਤਰਕਾਰੀ ਵੱਲ ਦੇ ਪਾਸੇ ਆ ਗਏ। ਉਹ ਪੱਤਰਕਾਰੀ ਵੱਲ ਆਉਣਾ ਕਿਵੇਂ ਬਣਿਆ?
ਇਹ ਗਿੱਲ ਸਾਹਿਬ, ਪੱਤਰ ਵਾਲੀ ਪੱਤਰਕਾਰੀ ਵਾਲੇ ਪਾਸੇ ਤਾਂ ਇਹ ਬਣਿਆ ਜੀ, ਇੱਕ ਨਾ ਈਟੀਟੀ 'ਚ ਮੈਂ ਫੋਟੋਗ੍ਰਾਫੀ ਵੈਸੇ ਕਰਦਾ ਹੁੰਦਾ ਸੀ।
ਆ ਤੁਹਾਡੀ ਤੁਹਾਡਾ ਪਹਿਲਾਂ ਫੋਟੋਗ੍ਰਾਫੀ ਦਾ ਵੀ ਕੰਮ ਸੀਗਾ?
ਹਾਂਜੀ। ਮੈਂ ਪਹਿਲਾਂ ਫੋਟੋਗ੍ਰਾਫਰ ਸੀਗਾ ਜੀ, ਯਾਨੀ ਕਿ ਉੱਨੀ ਸੌ ਅਠਾਸੀ 'ਚ ਮੈਂ ਫੋਟੋਗ੍ਰਾਫੀ ਦਾ, ਯਾਨੀ ਕਿ ਛਿਆਸੀ 'ਚ ਮੈਂ ਦਸਵੀਂ ਕਰ ਲਈ ਜੀ। ਘਰ ਦੇ ਹਾਲਾਤ ਕੁਛ ਹੋ ਜੇ।
ਤੁਹਾਡਾ ਆਪਣਾ ਸਟੂਡੀਓ ਸੀਗਾ?
ਹਾਂ, ਮੇਰਾ ਫਿਰ ਸਟੂਡੀਓ ਸੀਗਾ ਜੀ। ਪਹਿਲਾਂ ਮੈਂ ਸ- ਅਹ ਮੰਨ ਲਓ ਇੱਕ ਸਿੱਖਿਆ ਕੰਮ ਜੀ ਸ਼ਮਸ਼ੇਰ ਸਿੰਘ ਢਿੱਲੋਂ ਬਠਿੰਡੇ ਤੋਂ ਮੇਰੇ ਗੁਰੂ ਜੀ ਨੇ ਫੋਟੋਗ੍ਰਾਫੀ 'ਚ, ਤੇ ਸ- ਅਹ ਸਵਰਨ ਸਿੰਘ ਢਿੱਲੋਂ ਦੋ ਭਾਈ।
ਸੋ ਵਿਆਹ ਸ਼ਾਦੀਆਂ ਦੇ ਜਿਹੜੇ ਤੁਸੀਂ ਕਵਰ ਕਰਦੇ?
ਬਿਲਕੁਲ ਜੀ, ਮੈਂ ਨਾ ਜੀ ਕੋਈ ਕੰਮ ਹੀ ਨਹੀਂ ਹੈ ਜਾਂ ਵੀ ਵਿਆਹ ਸ਼ਾਦੀਆਂ ਦੇ ਤਾਂ।
ਕਿੰਨੇ ਕੁ ਸਾਲ ਕਰਿਆ ਇਹ ਕੰਮ?
ਇਹ ਜੀ ਮੈਂ ਪੈਂ- ਚੌਂਤੀ ਸਾਲ ਕੀਤਾ ਜੀ ਲਗਾਤਾਰ। ਹੁਣ ਤੱਕ ਮੈਂ ਜੇ ਸੋਚੀਏ ਤਾਂ ਵੀਹ ਬਾਈ ਤੱਕ ਮੈਂ ਥੋੜਾ ਜਿਹਾ ਉਹ ਸਟੂਡੀਓ ਹੀ ਕਰਦਾ ਰਿਹਾ। ਤੇਈ ਸਟੂਡੀਓ ਪਿੰਡਾਂ 'ਚ ਕੀਤੇ ਆ ਜੀ ਮੈਂ ਆਪਦੇ ਪਿੰਡਾਂ 'ਚ, ਜਿੱਥੇ ਕੋਈ ਪਰਚੂਨ ਦੀ ਦੁਕਾਨ ਨਹੀਂ ਉੱਨੀ ਸੌ ਅਠਾਸੀ 'ਚ ਖੋਲ੍ਹਦਾ ਹੁੰਦਾ ਸੀ ਤੇ ਮੈਂ ਉੱਥੇ ਫੋਟੋ ਸਟੂਡੀਓ ਖੋਲ੍ਹ ਦਿੰਦਾ ਸੀ, ਤੇ ਮੇਰੇ ਪੰਜ ਪੰਜ ਸੱਤ ਸੱਤ ਮੇਰੇ ਕੋਲ ਮੁੰਡੇ ਕੰਮ ਕਰਦੇ ਹੁੰਦੇ। ਇੱਕ ਦਿਨ ਦੇ ਜਿਵੇਂ ਕਹਿੰਦੇ ਨੇ ਚਮਕੀਲੇ ਨੂੰ ਆਂਹਦੇ ਸੀ ਲਗਾਤਾਰ ਵੀ ਮਹੀਨੇ 'ਚ ਇੰਨੇ ਸਾਈਆਂ ਮਿਲ ਜਾਂਦੀਆਂ ਸੀ, ਤੇ ਮੈਨੂੰ ਇੱਕ ਦਿਨ ਦੇ ਪੰਜ ਪੰਜ ਪ੍ਰੋਗਰਾਮ ਵੀ ਹੁੰਦੇ ਸੀ, ਮੈਂ ਗਾਂਹ ਦੀ ਗਾਂਹ ਮੁੰਡਿਆਂ ਨੂੰ ਕਹਿ ਕੇ ਕਰਵਾਉਂਦਾ।
ਵਿਆਹਾਂ ਦੇ ਆ।
ਉਹ ਉਹ ਕੈਮਰਾ, ਉਹ ਯੁੱਗ ਹੋਰ ਸੀਗਾ ਜੀ। ਉਦੋਂ ਕੈਮਰਾ ਸਾਨੂੰ ਬਲੈਕ ਐਂਡ ਵਾਈਟ ਫੋਟੋ ਹੁੰਦੀ, ਅ, ਉਦੋਂ ਅਸੀਂ ਬਲੈਕ ਐਂਡ ਵਾਈਟ ਫੋਟੋ ਬਣਾਉਂਦੇ, ਨੈਗੇਟਿਵ ਡਾਰਕ ਰੂਮ 'ਚ ਵੜਦੇ ਜੀ, ਉੱਥੇ ਉਹਨੂੰ ਫਿਲਮ ਨੂੰ ਡਿਵੈਲਪ ਕਰਦੇ, ਫਿਰ ਅਸੀਂ ਫੋਟੋ ਡਾਰਕ ਉਹਦੇ 'ਚ ਬਣਾਉਂਦੇ ਜੀ, ਲਾਰਜਰ ਕਹਿੰਦੇ ਸੀ ਉਹਨੂੰ, ਜਿਹੜੀ ਮਸ਼ੀਨ ਹੁੰਦੀ ਸੀ। ਬਲੈਕ ਐਂਡ ਵਾਈਟ ਤੋਂ ਕਲਰ ਕਰਦੇ ਜੀ ਫੋਟੋ ਨੂੰ, ਫਿਰ ਨੈਗੇਟਿਵ ਨੂੰ ਵੀ ਐ ਟੱਚਿੰਗ ਦਿੰਦੇ। ਉਹ ਉਹ ਟਾਈਮ ਤੇ ਮੈਂ ਫੋਟੋਗ੍ਰਾਫੀ
ਕਦੇ ਕੋਈ ਐਂ ਵੀ ਹੋਇਆ ਵੀ ਪੂਰੇ ਦਾ ਪੂਰਾ ਖਾਲੀ ਨਿਕਲ ਗਿਆ?
ਹਾਂ ਹਾਂ, ਕਈ ਵਾਰੀ ਐਂ ਵੀ ਹੋ ਜਾਂਦਾ ਸੀਗਾ ਜੀ। ਕੋਈ ਹੁਣ ਜਿਵੇਂ ਮੈਂ ਨਵਾਂ ਬੰਦਾ ਜੀ, ਇੱਕ ਵਾਰੀ ਮੈਂ ਫੋਟੋਗ੍ਰਾਫੀ ਕਰ ਰਿਹਾ ਸੀ ਤੇ ਸਾਡੇ ਨੇੜਲਾ ਪਿੰਡ ਹੈ, ਨੇ- ਨੇੜਲਾ ਉੱਥੇ you DAV college ਹੈ ਜੀ ਬਠਿੰਡੇ, ਤੇ ਉੱਥੇ ਲੜਕੀਆਂ ਮੇਰੇ ਕੋਲੇ ਆ ਗਈਆਂ ਜੀ, ਆਂਦੀਆਂ ਜੀ ਅਸੀਂ ਫੋਟੋਗ੍ਰਾਫੀ ਕਰਾਉਣੀ ਆ ਤੇ ਸਾਡੇ ਪਾਰਟੀ ਹੈ। ਹੁਣ ਮੈਂ ਤਾਂ ਜੀ ਕੰਮ ਸਿੱਖਦਾ ਸੀ, ਮੈਨੂੰ ਤਾਂ ਕਿਹਾ ਸੀ ਵੀ ਕੈਮਰੇ ਨੂੰ ਹੱਥ ਵੀ ਨਹੀਂ ਲਾਉਣਾ ਤੂੰ ਅਜੇ, ਤੂੰ ਅਣਜਾਣ ਆ, ਅ, ਦੁਕਾਨਦਾਰੀ ਦਾ ਕੰਮ ਆ। ਤੇ ਮੈਨੂੰ ਮੈਂ ਆਖਿਆ ਜੀ ਮੈਂ ਤਾਂ ਮੇਰੇ ਗੁਰੂ ਜੀ ਤਾਂ ਹੈ ਨਹੀਂ, ਤੇ ਜਦੋਂ ਉਹ ਆ- ਉਹ ਆ ਗਏ ਉਦੋਂ ਤਾਂ ਗੱਲ ਹੋ ਜੂਗੀ। ਆਂਹਦੇ ਹੁਣ ਸਾਡੇ ਤਾਂ ਪਾਰਟੀ ਚੱਲੀ ਜਾਂਦੀ ਹੈ। ਮੈਂ ਕਿਹਾ ਜੀ ਮੈਂ ਤਾਂ ਖਿੱਚ ਨਹੀਂ ਸਕਦਾ ਫੋਟੋ। ਤੇ ਆਂਹਦੇ ਕੁੜੀ ਆਂਹਦੀ ਕਦੋਂ ਸਿੱਖੇਗਾ, ਤੇ ਚੱਕ ਕੈਮਰਾ ਚੱਲੀਏ। ਮੈਂ ਜੀ ਅਣਮੰਨੇ ਜੇ ਮਨ ਨਾਲ ਤੇ ਚੱਲ ਗਿਆ ਜੀ, ਚੱਲ ਪਿਆ। ਤੇ ਜਦੋਂ ਉੱਥੇ ਗਿਆ ਤੇ ਉਹ ਕੁੜੀਆਂ ਹੋਰ ਵੀ ਬਹੁਤ, ਮੈਂ ਡਰ ਜੇ ਗਿਆ ਜੀ, ਅੰਦਰ ਮੇਰੇ ਡਰ ਵੀ ਇਹ ਪਾਰਟੀ ਤਾਂ ਚੱਲੀ ਜਾਂਦੀ ਹੈ, ਮੈਂ ਇਹਨਾਂ ਦੀ ਫੋਟੋਗ੍ਰਾਫੀ ਕਿਵੇਂ ਕਰੂੰਗਾ? ਮੈਨੂੰ ਤਾਂ ਰੈਡੀ ਕਹਿਣਾ ਤੇ ਹੋਰ ਦੂਜਾ ਮਤਲਬ ਸਮੈਲ ਕਹਿਣਾ ਵੀ ਅਜੇ ਨਹੀਂ ਆਉਂਦਾ, ਆਇਆ ਨਹੀਂ ਮੈਨੂੰ ਤਾਂ ਅਜੇ। ਤੇ ਉਹ ਲੜਕੀ ਮੈਨੂੰ ਆਂਹਦੀ, ਉਹਨੂੰ ਪਤਾ ਲੱਗ ਗਿਆ, ਮੈਨੂੰ ਆਂਹਦੀ ਤੂੰ ਤੁਸੀਂ ਐਂ ਕਰੋ, ਇਹ ਪਾਣੀ ਪੀਓ ਤੇ ਚਾਹ ਪੀਓ ਤੇ ਆਪਾਂ ਕੋਈ ਨਹੀਂ, ਅਸੀਂ ਫੋਟੋ ਖਿਚਵਾਵਾਂਗੇ, ਅਸੀਂ ਪੋਜ ਪਾਜ ਆਪੇ ਬਣਵਾ ਦੇਵਾਂਗੇ ਤੁਹਾਨੂੰ, ਪਰ ਕੋਈ ਬੇਫਿਕਰ ਹੋ ਕੇ ਕੰਮ ਕਰੋ, ਡਰੋ ਨਾ ਤੁਸੀਂ, ਕੁਛ ਨਹੀਂ ਆਂਹਦੇ ਗੁਰੂ ਤੁਹਾਡੇ।
ਮੈਂ ਜੀ ਉਹ ਪਹਿਲੀ ਫੋਟੋਗ੍ਰਾਫੀ ਕੀਤੀ ਜਦੋਂ ਉਦੋਂ ਮਡਾਸ ਕੰਪਨੀ, ਨਟਰਾਜ ਕੰਪਨੀ ਹੁੰਦੀ ਸੀਗੀ ਜੀ ਉਦੋਂ, ਜਿੱਥੋਂ ਤੇ ਅੱਠ ਦਿਨਾਂ ਤੋਂ ਪੰਜ ਦਿਨਾਂ ਤੋਂ ਫੋਟੋ ਦਿੱਲੀਓਂ ਬਣ ਕੇ ਆਉਂਦੀ ਹੁੰਦੀ ਸੀ ਉਹਨਾਂ ਟਾਈਮਾਂ ਤੇ। ਮੈਂ ਫੋਟੋਗ੍ਰਾਫੀ ਕਰਕੇ ਜੀ ਉੱਥੋਂ ਉਹਨਾਂ ਦੇ ਗਰੁੱਪ ਫੋਟੋ ਕਰਕੇ ਸਾਰਾ, ਤੇ ਜਦੋਂ ਗਿਆ ਜੀ ਤੇ ਉਹਨਾਂ ਨੇ ਮੈਨੂੰ ਪੰਜਾਹ ਰੁਪਏ ਦੇ ਤੇ ਵੀ ਉਦੋਂ ਥੋੜੇ ਪੈਸੇ, ਕਹਿੰਦੇ ਪੈਸੇ ਤਾਂ ਲਿਆ ਭਾਈ, ਆਪਣਾ ਖਰਚਾ ਵੀ ਹੋਇਆ। ਜਦੋਂ ਮੈਨੂੰ ਦੇ ਤੇ ਮੈਂ ਘਰੇ ਸ਼ਾਮ ਨੂੰ ਆਇਆ ਜੀ, ਸਟੂਡੀਓ ਤੇ ਆਇਆ ਸ਼ਾਮ ਨੂੰ, ਮੇਰੇ ਗੁਰੂ ਜੀ ਆਏ ਤੇ ਮੈਨੂੰ ਆਂਹਦੇ ਵੀ ਆਹ ਕੈਮਰੇ ਦਾ ਨੰਬਰ, ਉਹ ਨੰਬਰ ਦੇਖ ਲੈਂਦੇ ਸੀ, ਸੱਤੀ ਸੱਤੀ ਫੋਟੋ ਵਾਲੀ ਰੀਲ ਹੁੰਦੀ ਸੀਗੀ ਜੀ। ਆਹ ਗਿਆਨੀ, ਮੈਨੂੰ ਗਿਆਨੀ ਕਹਿੰਦੇ ਸੀ ਕਿਉਂਕਿ ਮੈਂ ਜਦੋਂ ਇੱਧਰਲੇ ਪਾਸੋਂ ਗਿਆ ਸੀ ਤਾਂ ਮੈਨੂੰ ਗਿਆਨੀ ਕਹਿੰਦੇ ਹੁੰਦੇ ਜਦੋਂ ਕੰਮ ਸਿੱਖਦਾ ਸੀ। ਗਿਆਨੀ ਆਹ ਨੰਬਰ, ਮੈਂ ਕਿਹਾ ਜੀ ਅੱਜ ਤਾਂ ਮੈਂ ਫੋਟੋ ਕਰਕੇ ਆਇਆ। ਆਂਹਦਾ ਬਾਤਾ ਬੇੜਾ, ਤੂੰ ਕਿੱਥੋਂ ਫੋਟੋਗ੍ਰਾਫੀ ਕਰ ਲੇਗਾ, ਕਿੱਥੇ ਕਰਕੇ ਆਇਆ? ਮੈਂ ਕਿਹਾ ਜੀ ਲੜਕੀਆਂ ਲੈ ਗਈਆਂ ਮੈਨੂੰ ਤਾਂ, ਇਹਨਾਂ ਦੀ ਪਾਰਟੀ ਸੀਗੀ ਉੱਥੇ ਆਪਣੇ ਬਾਬਾ ਫਰੀਦ ਕਾਲਜ 'ਚ ਕਿਸੇ ਦੇ ਘਰੇ। ਆਂਹਦਾ ਹੁਣ ਤੂੰ ਪੰਜ ਦਿਨ ਨੀਂਦ ਨਹੀਂ ਆਉਣੀ ਤੈਨੂੰ, ਤੇ ਪੰਜ ਦਿਨਾਂ ਤੋਂ ਬਾਅਦ ਤੇਰੇ ਨਾਲ ਹੋਊ ਭੈੜੀ, ਕਿਉਂਕਿ ਤੂੰ ਨੁਕਸਾਨ ਕਰਕੇ ਆਇਆ ਤੇ ਤੂੰ ਫੋਟੋ ਦੇ ਫੋਕਸ ਹੀ ਨਹੀਂ ਕਰਨਾ ਉਹਨੇ ਕੈਮਰੇ ਦਾ ਤੇਥੋਂ।
ਅੱਛਾ।
ਮੈਂ ਕਿਹਾ ਜੀ ਕੋਈ ਗੱਲ ਨਹੀਂ। ਹੁਣ ਮੈਂ ਵੀ ਪੰਜ ਦਿਨ ਤਾਂ ਫਿਰ ਕੱਟੇ ਜੀ, ਤੇ ਜਦੋਂ ਪੰਜਵੇਂ ਦਿਨ ਰਿਜ਼ਲਟ ਆਇਆ ਜੀ, ਮੈਨੂੰ ਉਹ ਮੈਨੂੰ ਲੱਗਦੀ ਮੇਰੇ ਕੋਲ ਅੱਜ ਵੀ ਫੋਟੋ ਪਈਆਂ ਜੀ ਉਹ ਜਿਹੜੀਆਂ ਜਿੰਨੀਆਂ, ਤੇ ਮੈਨੂੰ ਫਿਰ ਥਾਪੀ ਦਿੱਤੀ ਗੁਰੂ ਜੀ ਨੇ, ਆਂਹਦਾ ਲੈ ਵੀ ਹੁਣ ਕੈਮਰਾ ਚੱਕ ਲਿਆ ਕਰ, ਤੇ ਐਡੀਆਂ ਸੋਹਣੀਆਂ ਫੋਟੋ ਆ ਜੀ, ਟੋਟਲ ਜੀ, ਕੋਈ ਆਊਟ ਨਹੀਂ, ਕੁਛ ਨਹੀਂ।
ਫੋਟੋ ਵਧੀਆ ਆ ਗਈਆਂ
ਐਦੂ ਬਾਅਦ ਉਹ ਲੜਕੀਆਂ ਨੇ ਫੋਟੋਗ੍ਰਾਫੀ ਮੇਰੇ ਗੁਰੂ ਜੀ ਤੋਂ ਵੀ ਨਹੀਂ ਕਰਾਈ ਕਦੇ। ਜੇ ਪਾਸਪੋਰਟ ਫੋਟੋ ਕਰਾਉਣ ਆਉਂਦੀ ਸੀ, ਗਿਆਨੀ ਹੈਗਾ ਜੀ ਮੇਰਾ ਗੁਰੂ ਜੀ ਕਹਿੰਦੇ, ਮੈਂ ਮੰਨ ਲਓ ਉਹਦਾ ਉਸਤਾਦ ਬੈਠਾ, ਉਹਦੇ ਨਹੀਂ ਜੀ ਅਸੀਂ ਤਾਂ ਉਹ ਤੋਂ ਹੀ ਫੋਟੋ ਖਿਚਾਉਣੀ। ਉਹ ਹੱਸਦੇ ਹੁੰਦੇ ਆ ਵੀ ਯਾਰ ਮੰਨ ਲਓ ਕੀਲ ਨਾਲ ਕੀਲਣ ਵਾਲੀ ਗੱਲ ਹੀ ਸੀ, ਉਹ।
ਗਿਆਨੀ ਦਾ ਪ੍ਰਭਾਵ ਪੈ ਗਿਆ
ਹਾਂ, ਪ੍ਰਭਾਵ ਪੈ ਗਿਆ ਜੀ ਉਹ ਉਹ ਟਾਈਮਾਂ ਤੇ ਅਸੀਂ ਫੋਟੋਗ੍ਰਾਫੀ ਕਰੀ ਹੈ ਜੀ। ਤੇ
ਅੱਛਾ, ਔਰ ਔਰ ਟੈਕਨੋਲੋਜੀ ਦੇ ਵਿੱਚ ਦੇਖੋ, ਅੱਜ ਤਾਂ ਹੁਣ ਟੈਕਨੋਲੋਜੀ ਚੱਲ ਕੇ ਕਿੱਥੇ ਆ, ਹੁਣ ਤਾਂ ਉਸੇ ਵੇਲੇ ਰਿਜ਼ਲਟ ਮਿਲ ਜਾਂਦਾ ਤੇ ਜਿੰਨੀ ਮਰਜ਼ੀ।
ਹੁਣ ਤਾਂ ਜੀ ਕੋਈ ਕਰਨਾ ਹੀ ਨਹੀਂ ਪੈਂਦਾ ਕੁਛ ਜੀ, ਡਿਜੀਟਲ ਯੁੱਗ ਆ ਹੁਣ ਤਾਂ ਦੇ ਮੋਬਾਈਲਾਂ ਤੇ ਅੱਜ ਕੱਲ੍ਹ ਫੋਟੋਗ੍ਰਾਫ, ਜਿਹਦੇ ਜੇਬ 'ਚ ਮੋਬਾਈਲ ਆ ਉਹ ਫੋਟੋਗ੍ਰਾਫਰ ਵੀ ਆ, ਪੱਤਰਕਾਰ ਵੀ ਆ। ਹੁਣ ਤਾਂ ਤੁਸੀਂ ਦੇਖੋ ਜੀ ਸਾਰਾ ਕੁਝ ਹੀ ਕਰ ਲੂ,
ਉਹ ਫਿਲਮ ਸਾਜ਼ ਵੀ ਆ, ਉਹ ਸਾਰਾ ਕੁਝ।
ਸਾਰਾ ਕੁਝ ਹੀ ਬਣਾ ਲੂ, ਇੱਥੋਂ ਮੇਰੀ ਸ਼ੁਰੂਆਤ ਹੋਈ ਜੀ। ਇਹ ਫਿਰ ਮੈਂ ਫੋਟੋਗ੍ਰਾਫੀ ਕਰਦੇ ਕਰਦੇ ਨੇ ਫੋਟੋਗ੍ਰਾਫਰ ਇੱਕ ਪ੍ਰੈਸ ਫੋਟੋਗ੍ਰਾਫਰ ਤਾਂ ਬਣ ਜਾਂਦਾ ਹੁੰਦਾ ਜੀ, ਤੁਸੀਂ ਦੇਖਿਆ ਉਹਦੀਆਂ ਫੋਟੋ ਲੱਗਦੀਆਂ ਹੋਣੀਆਂ ਅਖਬਾਰਾਂ 'ਚ। ਪੱਤਰਕਾਰ ਬਣਨਾ ਬਹੁਤ ਔਖਾ। ਤੇ ਮੈਨੂੰ ਪੱਤਰਕਾਰ ਬਣਾਉਣ ਵਾਲਾ ਇੱਕ ਇੱਕ ਲੜਕੀ ਜਿਹੜੀ ਉੱਥੇ ਉਹਦੀ ਮੈਂ ਫੋਟੋਗ੍ਰਾਫੀ ਕਰੀ ਜੀ, ਝਨਾਅ ਦੇ ਪਾਣੀ, ਅਜਮੇਰ ਸਿੰਘ ਔਲਖ ਦਾ ਇੱਕ ਨਾਟਕ ਸੀ ਸਾਡੇ ਉੱਥੇ, ਜ਼ਿਲ੍ਹਾ ਸਿੱਖਿਆ ਤੇ ਸਿਖਲਾਈ ਸੰਸਥਾ ਬਠਿੰਡੇ ਜ਼ਿਲ੍ਹੇ ਦੀ, ਜਿਹੜੀ ਸਾਡੇ ਪਿੰਡ 'ਚ ਤਾਂ ਬਹੁਤ ਵੱਡੇ ਇੱਕ ਬਾਬਾ ਫਰੀਦ ਇੰਸਟੀਚਿਊਟ ਆ ਬਹੁਤ ਵੱਡਾ ਦਿਉਣ 'ਚ ਹੀ, ਜ਼ਿਲ੍ਹੇ ਦੀ ਸਾਰੇ ਦੀ ਜ਼ਿਲ੍ਹਾ ਸਿੱਖਿਆ ਜਿੱਥੋਂ ਵਿੱਦਿਆ ਦਾ ਚਾਨਣ ਵੰਡਣ ਵਾਲੇ ਅਧਿਆਪਕ ਉੱਥੋਂ ਨਿਕਲਦੇ ਆ ਜੀ, ਸਾਡੇ ਪਿੰਡ ਦੇ ਜ਼ਿਲ੍ਹੇ ਦੀ ਆ ਜਿਹੜੀ ਦਿਉਣ ਤੋਂ। ਮੈਂ ਉੱਥੇ ਫੋਟੋਗ੍ਰਾਫੀ ਕਰ ਦੇਣਾ ਜੀ, ਮੈਂ ਵਹਿਣਾ 'ਚ ਬਹਿ ਗਿਆ ਤੇ ਮੈਂ ਉਹਦੀਆਂ ਫੋਟੋ ਦਸ ਪੰਦਰਾਂ ਸਾਰੀ ਰੀਲ ਹੀ ਖਤਮ ਕਰਤੀ ਉਹ ਨਾਟਕ ਤੇ, ਉਹ ਕੁੜੀ ਦੀਆਂ ਅੱਡ ਅੱਡ ਐਂਗਲਾਂ ਦੀਆਂ ਫੋਟੋ। ਜਦੋਂ ਫੋਟੋ ਅਸੀਂ ਉਵੇਂ ਜਿਕਰੀ ਬਣਾ ਦਿੰਦੇ ਸੀ, ਹੁਣ ਤਾਂ ਅਗਲਾ ਦੇਖ ਕੇ ਬਣਵਾਊਗਾ ਜੀ। ਹੁਣ ਤਾਂ ਵਿਆਹ ਦੀ ਫੋਟੋਗ੍ਰਾਫੀ ਕਰਨੀ ਹੋਵੇ ਤੇ ਅਗਲਾ ਕਹਿੰਦਾ ਯਾਰ ਇੰਨੀਆਂ ਕੁ ਬਣਾ ਦੇ ਬਸ ਬਹੁਤ ਆ ਸਾਨੂੰ, ਜਾਂ ਉਵੇਂ ਜੇਕਰ ਕਹਿੰਦੇ ਆ ਡਾਟਾ ਹੀ ਪਾ ਦੇ ਸਾਨੂੰ, ਬਣਾਉਂਦੇ ਨਹੀਂ, ਐਲਬਮਾਂ ਵੀ ਨਹੀਂ ਬਣਾਉਂਦੇ ਲੋਕ ਹੁਣ। ਮੈਂ ਜਦੋਂ ਬਣਾਤੀਆਂ ਤੇ ਮੈਨੂੰ ਲੜਕੀ ਫੋਟੋ ਲੈਣ ਆ ਗਿਆ, ਉਹਦੀ ਸਹੇਲੀ ਕੁੜੀ ਨਾਲ ਹੋਰ ਸੀ, ਤੇ ਮੈਨੂੰ ਆਂਹਦੀ ਬਾਈ ਜੀ ਮੈਂ ਇੰਨੀਆਂ ਫੋਟੋ ਕਿੱਥੋਂ ਲਾਉਣ, ਮੇਰੀਆਂ ਫੋਟੋ ਬਾਹਲੀਆਂ ਖਿੱਚਦੀਆਂ। ਮੈਂ ਬੀਬਾ ਤੂੰ ਫੋਟੋ ਲੈ ਜਾ ਤੇ ਜਿੰਨੀਆਂ ਰੱਖਣੀਆਂ ਹੋਈਆਂ ਰੱਖ ਲਈ, ਕੱਲ੍ਹ ਨੂੰ ਬਾਕੀ ਮੈਨੂੰ ਮੋੜ ਦੀ। ਤੇ ਉਹ ਚਲੀ ਗਈ ਜੀ ਕੁੜੀ ਦਸ ਫੋਟੋ ਲੈ ਕੇ ਵਿੱਚੋਂ।
ਮੇਰਾ ਉਹਦਾ ਦੋਸਤ ਪਰ ਉਹਦੇ ਨਾਲ ਦਾ ਪੜ੍ਹਦਾ ਸੀ, ਹੱਸਣ ਲੱਗ ਗਿਆ। ਮੈਨੂੰ ਆਂਹਦਾ ਜਿਹੜੇ ਘਰੇ ਚਾਹ ਵੀ ਨਹੀਂ ਬਣਦੀ, ਜਿਹੜੇ ਘਰੇ ਰੋਟੀ ਵੀ ਨਹੀਂ ਬਣਦੀ, ਵਿਚਾਰੀ ਮਸਾਂ ਤਾਂ ਟਾਈਮ ਪਾਸ ਕਰਦੀ ਹੈ, ਤੇਰੀਆਂ ਦਸ ਫੋਟੋ ਦੇ ਪੈਸੇ ਕਿੱਥੋਂ ਦੇ ਦੂ?
ਹੂੰ ਪੈਸੇ ਕਿੱਥੋਂ ਦਊ?
ਤੇ ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਫੇਰ ਕੀ ਆ, ਇੱਥੇ ਪਤਾ ਨਹੀਂ ਬਹੁਤ ਕੁਛ ਹੋ ਗਿਆ ਜ਼ਿੰਦਗੀ 'ਚ, ਕੰਮ ਸਿੱਖ ਕੇ ਕਈ ਤਾਂ ਮੇਰੇ ਕੈਮਰੇ ਚੱਕ ਕੇ ਲੈ ਗਏ ਸੀ, ਬਹੁਤ ਕੁਛ। ਮੈਂ ਜੀ ਕੋਈ ਦੂਜੇ ਦਿਨ ਕੁੜੀ ਆਈ ਜੀ, ਆਂਹਦੀ ਵੀਰੇ ਮੈਂ ਦੋ ਫੋ ਦੋ ਫੋਟੋ ਰੱਖ ਲਈਆਂ ਤੇ ਅੱਠ ਫੋਟੋ ਲੈ ਲਓ। ਮੈਂ ਵੀ ਉਹਦਾ ਅੱਠ ਫੋਟੋ ਵੀ ਰੱਖ, ਤੂੰ ਦਸੇ ਫੋਟੋ ਹੀ ਰੱਖ।
ਹਾਂ
ਤੇ ਮੈਨੂੰ ਉਹਨੇ ਉਹਦੀ ਸਟੋਰੀ ਦੱਸਤੀ ਜੀ ਵੀ ਇਹਦੇ ਇਹਦਾ ਵਿਚਾਰੀ ਦਾ ਹਾਲਾਤ ਆਹ, ਹੁਸ਼ਿਆਰ ਕੁੜੀ ਬਹੁਤ ਆ, ਇਹਦੇ ਭਰਾਵਾਂ ਨੇ ਮੰਨ ਲਓ ਇਹਨੂੰ ਪਿਓ ਨੂੰ ਘਰੋਂ ਮੰਨ ਲਓ ਸਾਂਭਦੇ ਨਹੀਂ।
ਆਪਾਂ ਇਸ ਗੱਲ ਨੂੰ ਇੱਥੇ ਹੀ ਸਮੇਟਦੇ ਹਾਂ। ਤੁਸੀਂ ਸਾਰੀਆਂ ਫੋਟੋਆਂ ਉਹਨੂੰ ਦੇ ਦਿੱਤੀਆਂ ਹਨ।
ਹਾਂ ਦੇਤੀਆਂ ਜੀ ਫਿਰ ਉਹ।
ਆਪਾਂ ਸਮਾਂ ਹੋ ਗਿਆ, ਅੱਜ ਗੱਲਾਂ ਕਰਨ ਨੂੰ ਤਾਂ ਬਹੁਤ ਹੋਰ ਜੀ ਕਰਦਾ। ਮੈਂ ਬੇਨਤੀ ਕਰਾਂਗਾ ਦਿਉਣ ਸਾਹਿਬ ਨੂੰ ਕਿ ਉਹ ਅਗਲੇ ਪ੍ਰੋਗਰਾਮ 'ਚ ਆਉਣ। ਅੱਜ ਦੇ ਪ੍ਰੋਗਰਾਮ ਨੂੰ ਇੱਥੇ ਸੰਪੂਰਨ ਕਰਦੇ ਹਾਂ। ਆਉਣ ਵਾਲੇ ਹਫ਼ਤੇ 'ਚ ਫੇਰ ਮਿਲਦੇ ਹਾਂ ਇਹਨਾਂ ਨੂੰ, ਤੇ ਉਦੋਂ ਤੱਕ ਬਹੁਤ ਹੀ ਪਿਆਰ ਤੇ ਸਤਿਕਾਰ।